ਇੱਥੇ LPG ਦਾ ਕੰਟੇਨਰ ਜਿਹੜਾ ਕੁਝ ਦੇਰ ਪਹਿਲਾਂ ਬਲਾਸਟ ਹੋਇਆ ਵਾ, ਐਕਸੀਡੈਂਟ ਹੋਇਆ, ਬਹੁਤ ਵੱਡਾ ਜਿਹੜਾ ਹੈ ਕਿ ਇੱਥੇ ਇੱਕ ਹਾਦਸਾ ਹੋਇਆ ਹੈ। ਇਸ ਵਕਤ ਤੁਹਾਨੂੰ ਅਸੀਂ ਕਰੀਬ 12 ਵਜੇ ਜਿਹੜੀ ਹੈ ਕਿ ਇੱਥੋਂ ਰਿਪੋਰਟ ਦਿਖਾ ਰਹੇ ਹਾਂ। ਜਲੰਧਰ ਦੇ ਨਾਲ ਜਿਹੜਾ ਕਿ ਹੁਸ਼ਿਆਰਪੁਰ ਰੋਡ ਦੇ ਉੱਤੇ ਕਠਾਰ ਦੇ ਕੋਲ ਜਿਹੜਾ ਹੈ ਕਿ ਉਹ ਇੱਥੇ ਝੁਲਸੇ ਨੇ। ਹਾਲਾਂਕਿ ਜਿਹੜਾ ਡਰਾਈਵਰ ਹੈ ਕੰਟੇਨਰ ਚਲਾਉਣ ਵਾਲਾ, ਉਹਦੀ ਵੀ ਹਾਲਤ ਜਿਹੜੀ ਹੈ ਇਸ ਵਕਤ ਤੱਕ ਜਿਹੜੀ ਸਪਸ਼ਟ ਨਹੀਂ ਹੋਈ, ਪਰ ਜਿਸ ਤਰੀਕੇ ਦੇ ਨਾਲ ਇੱਥੇ ਇਸ ਵਕਤ ਜਿਹੜਾ ਧੂੰਆਂ ਜਿਹੜਾ ਕਿ ਬਣਿਆ ਹੋਇਆ ਵਾ, ਉਹ ਇੱਥੇ ਇਸ ਵਕਤ ਜੋ ਸਥਿਤੀਆਂ ਹੋਈਆਂ, ਲੋਕ ਇੱਥੇ ਨੇ। ਇਹ ਹਾਦਸਾ ਹੋਣ ਦਾ ਕਾਰਨ ਕੀ ਬਣਿਆ ਤੇ ਕਲੀਅਰ ਹੋ ਪਾਇਆ ਕਿਹੜਾ ਕੰਟੇਨਰ ਕਾਰਾ ਸੀਗਾ?
ਨਹੀਂ, ਇਹ ਤਾਂ ਗੈਸ ਦਾ ਕੰਟੇਨਰ ਸੀ।
ਅੱਛਾ।
ਹਾਂਜੀ, ਗੈਸ ਦਾ ਕੰਟੇਨਰ ਸੀ।
ਤੇ ਵਿੱਚ ਕੋਈ ਆ ਕੇ ਦੂਸਰਾ ਵਹੀਕਲ ਵੱਜਾ ਵਿੱਚ ਕੁਝ ਆ ਕੇ?
ਹਾਂਜੀ।
ਤੇ
207 ਗੱਡੀ ਵਿੱਚ ਵੱਜੀ ਆ ਜੀ।
ਅੱਛਾ, 207 ਜਿਹੜੀ ਹੈ।
ਹਾਂਜੀ।
ਤੇ ਲੋਕ ਕਿੰਨੇ ਕੁ ਇੰਜਰਡ ਹੋਏ ਨੇ, ਕੁਝ ਪਤਾ ਲੱਗਿਆ ਹਾਲੇ ਤੱਕ?
ਇਹ ਨਹੀਂ ਹਲੇ ਤੱਕ ਜੀ ਪਤਾ ਲੱਗਾ।
ਨੁਕਸਾਨ ਜਿਹੜਾ ਕਾਫੀ ਖਾਸਾ।
ਕਾਫੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ।
ਇਹ ਲੋਕ ਨੇ ਵਸਨੀਕ, ਬਿਲਕੁਲ ਕੋਲੋਂ ਵੀ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਉਹ ਰਹੇ ਨੇ। ਇਸ ਵਕਤ ਜਿਹੜੀ ਮੈਂ ਥਾਂ ਤੇ ਖੜਾ, ਮੈਂ ਫਿਰ ਜ਼ਿਕਰ ਕਰਦਾ, ਹੁਸ਼ਿਆਰਪੁਰ ਦੇ ਇਹ ਡਿਸਟ੍ਰਿਕਟ ਦੇ ਵਿੱਚ ਪੈਂਦੀ ਮੰਡਾਲਾ ਜਿਹੜਾ ਹੈ ਕਿ ਉਹ ਏਰੀਆ ਵੈ। ਇਸ ਵਕਤ ਤੁਸੀਂ ਦੇਖਦੇ ਪਏ ਹੋ ਕਿ ਜਿਸ ਤਰੀਕੇ ਦੇ ਨਾਲ ਇੱਥੇ ਆਲੇ ਦੁਆਲੇ ਪੁਲਿਸ ਪ੍ਰਸ਼ਾਸਨ ਇਸ ਵਕਤ ਮੌਕੇ ਤੇ ਮੌਜੂਦ ਹੈ। ਬੇਹੱਦ ਜਿਹੜੀ ਹੈ ਕਿ ਤਪਿਸ਼ ਦਾ ਸੇਕ ਹੈ, ਕਿੱਥੇ ਤੱਕ ਜਿਹੜਾ ਹੈ ਕਿ ਉਹ ਅੱਗ ਪਹੁੰਚੀ ਹੈ, ਸਾਰਾ ਕੁਝ ਜਿਹੜਾ ਆਲੇ ਦੁਆਲੇ ਜਿਹੜਾ ਕਿ ਉਹ ਲੋਹਿਆ ਗਿਆ। ਇਸ ਵਕਤ ਤੁਹਾਨੂੰ ਮੈਂ ਐਕਸਕਲੂਸਿਵ ਤਸਵੀਰ ਵੀ ਅੱਗੇ ਦਿਖਾਵਾਂਗਾ, ਜਿਹੜਾ ਕੰਟੇਨਰ ਹੈ ਜਿਸ ਦੇ ਵਿੱਚ ਜਿਹੜਾ ਇਹ ਹਾਦਸਾ ਪੂਰੇ ਤਰੀਕੇ ਦੇ ਨਾਲ ਹੋਇਆ ਵਾ। ਇਸ ਵਕਤ ਪੁਲਿਸ ਦੀਆਂ ਟੀਮਾਂ ਇਸ ਮੌਕੇ ਤੇ ਮੌਜੂਦ ਹਨ, ਅਧਿਕਾਰੀ ਜਿਹੜੇ ਨੇ ਕਿ ਇਸ ਵਕਤ ਇੱਥੇ ਪੂਰਾ ਜਾਇਜ਼ਾ ਲੈ ਰਹੇ ਨੇ। ਇਹ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਆਹ ਜਿਹੜਾ ਛੋਟਾ ਹਾਥੀ ਹੈ, ਇਹ ਇਹਦੇ ਵਿੱਚ ਜਿਹੜਾ ਹੈ ਕਿ ਸਿੱਧੇ ਤੌਰ ਤੇ ਆ ਕੇ ਜਿਹੜਾ ਕਿ ਉਹ ਵੱਜਾ। ਉਹ ਸਾਹਮਣੇ ਜਿਹੜੀ ਹੈ ਕਿ ਉਹ ਅੱਗ ਵੀ ਜਿਹੜੀ ਹੈ ਕਿ ਇੱਕ ਦੁਕਾਨ ਨੂੰ ਲੱਗੀ। ਭਾਜੀ, ਹਾਦਸੇ ਦਾ ਮੁੱਖ ਕਾਰਨ ਪਤਾ ਲੱਗਿਆ ਕਿਸ ਤਰੀਕੇ ਨਾਲ ਹੋਇਆ ਕੋਈ?
कुछ नहीं पता इसका, ये शायद यहाँ
ਹਾਦਸੇ ਦਾ ਕਾਰਨ ਆਹ ਗੱਡੀ ਇਹਦੇ ਵਿੱਚ ਥੱਲੇ ਵੜੀ ਆ।
ਇਹਦੇ ਥੱਲੇ ਵੜੀ ਹੈ?
ਹਾਂਜੀ।
ਇਹ ਇੱਧਰ ਕਿੱਧਰ ਜਾ ਰਿਹਾ ਸੀਗਾ? ਇੱਧਰ ਕੀ ਹੈਗੀ ਜਗ੍ਹਾ ਜਿੱਧਰ ਕੰਟੇਨਰ ਜਾ ਰਿਹਾ ਵੱਡਾ?
इधर गैस एजेंसी है उधर पूरी।
ਅੱਛਾ, ਇੱਧਰੋਂ ਜਾ ਰਿਹਾ ਸੀਗਾ।
ਨਹੀਂ, ਇਹ ਗੈਸ ਏਜੰਸੀ ਆ ਨਹੀਂ ਕਿ ਕੋਈ ਵੀ।
ਬਲਕਿ ਹੁਸ਼ਿਆਰਪੁਰ ਵਾਲੇ ਪਾਸੋਂ ਆ ਰਿਹਾ ਸੀਗਾ ਕੰਟੇਨਰ।
ਗੈਸ ਏਜੰਸੀ
ਟੱਕਰ ਹੋਈ ਆ ਭਾਜੀ, ਫਿਲਹਾਲ ਯਕਦਮ ਹੀ ਟੱਕਰ ਹੋਈ ਆ।
ਗੈਸ ਟੈਂਕਰ ਇਹਦਾ ਕੋਈ ਮਤਲਬ ਨਹੀਂਗਾ।
ਇਹ ਯਕਦਮ ਹੀ ਟੱਕਰ ਹੋਈ ਆ ਜਿਹੜੀ, ਮਤਲਬ ਪਤਾ ਨਹੀਂ ਲੱਗਾ ਭਾਜੀ 5 ਮਿੰਟਾਂ 'ਚ ਕੀ ਹੋ ਗਿਆ ਕੀ ਨਹੀਂ। ਇੱਥੇ ਅੱਗ ਦੀਆਂ ਲਪਟਾਂ ਬਹੁਤ ਜ਼ਿਆਦਾ ਸੀਗੀਆਂ ਭਾਜੀ।
ਲੋਕਾਂ ਦਾ ਕਿੰਨਾ ਕੁ ਨੁਕਸਾਨ ਕੋਈ?
ਭਾਜੀ, ਨੁਕਸਾਨ ਜਾਨੀ ਵੀ ਹੈਗਾ ਥੋੜਾ
ਨੁਕਸਾਨ ਆ ਸਾਰੀਆਂ ਮੈਡੀਕਲ ਲੂ ਹੋ ਗਿਆ, ਬਰਮਾ ਮੈਡੀਕਲ ਲੂ ਹੋ ਗਿਆ ਆ।
ਆਹ ਕੁਝ ਦੁਕਾਨਾਂ ਚ ਭੇਟ ਦੇ ਵਿੱਚ
ਆ ਬੁਟੀਕ ਸੀਗਾ, ਆ ਲੂ ਹੋ ਗਿਆ। ਇੱਕ ਟੈਂਟ ਦੀ ਦੁਕਾਨ ਸੀ, ਉਹ ਲੂ ਹੋ ਗਈ।
ਇੱਥੋਂ ਲੰਘਦੇ ਪਏ ਸੀਗੇ ਕੁਝ ਕੁ?
ਲੋਕੀ ਲੰਘਦੇ ਪਏ ਸੀਗੇ।
ਹੈ ਕੁਝ ਨੁਕਸਾਨ ਜਿਹੜਾ ਹੋਇਆ।
ਇੱਧਰਲੇ ਬੰਨੇ ਵੀ ਨੁਕਸਾਨ ਹੋਇਆ।
ਆ ਤੁਸੀਂ ਤਸਵੀਰ ਇਸ ਵਕਤ ਦੇਖਦੇ ਪਏ ਹੋ, ਇਹ ਸਬਜ਼ੀਆਂ ਦਾ ਜਿਹੜਾ ਹੈ ਕਿ ਉਹ ਜਿਹੜਾ ਛੋਟਾ ਗੱਡੀ ਜਿਹੜੀ ਹੈ ਹਾਂ
ਸਬਜ਼ੀ ਦੀ ਗੱਡੀ ਹੁਸ਼ਿਆਰਪੁਰ ਤੋਂ ਜਲੰਧਰ ਨੂੰ ਜਾ ਰਹੀ ਸੀ, ਟੈਂਕਰ ਦੇ ਵਿੱਚ ਵੱਜੀ।
ਟੈਂਕਰ ਦੇ ਵਿੱਚ ਵੱਜੀ, ਉਸ ਤੋਂ ਬਾਅਦ ਬਲਾਸਟ ਜਿਹੜਾ ਹੋਇਆ LPG ਦਾ ਸੀਗਾ ਕੰਟੇਨਰ,
ਆ LPG ਦਾ, HP ਦਾ, HP ਦਾ ਕੰਟੇਨਰ ਸੀ।
ਐਚਪੀ ਦਾ ਜਿਹੜਾ।
ਬਰਮੇ ਦੀ ਦੁਕਾਨ ਲੂ ਹੋ ਗਈ ਆ।
ਹਾਂ,
ਆ ਦੁਕਾਨਾਂ
12ਵੀਂ ਡੈਥ ਵੀ ਹੋ ਗਈ।
ਇਹ ਕਾਹਦੀ ਦੁਕਾਨ ਕਾਹਦੀ ਸੀਗੀ?
ਡੈਥ ਹੋ ਗਈ, ਡੈਥ ਹੋ ਗਈ ਉਹਦੀ।
ਇਹ ਮੈਡੀਕਲ ਸਟੋਰ ਸੀਗੇ, ਮੈਡੀਕਲ ਨਹੀਂ, ਦੁਕਾਨ ਦੇ ਵਿੱਚ ਨਹੀਂ, ਉੱਪਰ ਸੀਗਾ, ਉੱਪਰ ਸੀਗਾ।
ਉਹ ਦੁਕਾਨ ਦੇ ਵਿੱਚ ਸੀਗਾ ਉਸ ਵੇਲੇ? ਤੇ ਇਹ ਇਸ ਵੇਲੇ ਕੁਝ ਲਪਟਾਂ ਜਿਹੜੀਆਂ ਬਹੁਤ ਕਾਫੀ ਸੀਗੀਆਂ
ਉਹਨਾਂ ਨੂੰ ਕੁਝ ਪਤਾ ਨਹੀਂ ਲੱਗਿਆ ਇਸ ਵੇਲੇ, ਕੁਝ ਪਤਾ ਨਹੀਂ ਲੱਗਾ ਉਹਨਾਂ ਨੂੰ।
ਆਹ
ਖਾਸੀਆਂ।
ਲਪਟਾਂ ਬਹੁਤ ਜ਼ਿਆਦਾ, ਬਹੁਤ
ਦੇਖੋ ਜੀ,
ਹਾਂਜੀ ਹਾਂਜੀ, ਬਹੁਤ ਨੁਕਸਾਨ ਹੋਇਆ ਜੀ, ਬਹੁਤ
ਜ਼ਿਆਦਾ ਸੀ ਭਾਜੀ, ਬਹੁਤ ਜ਼ਿਆਦਾ,
ਆਹ ਦੇਖੋ,
ਨੁਕਸਾਨ।
ਬਹੁਤ ਜ਼ਿਆਦਾ ਸੀ ਲਪਟਾਂ ਭਾਜੀ।
ਉਹ ਦੋ
ਅੱਗ ਦੀਆਂ ਲਪਟਾਂ ਬਹੁਤ ਜ਼ਿਆਦਾ ਸੀਗੀਆਂ ਭਾਜੀ।
ਇਸ ਵਕਤ ਜਿਹੜੇ ਇੱਥੇ ਲਾਗੇ ਦੇ ਜਿਹੜੇ ਮੁੰਡੇ ਨੇ ਉਹ ਇਸ ਵਕਤ ਜਿਹੜੇ ਨੇ ਕਿ ਹਾਂਜੀ
ਡਾਕਟਰ ਰਵਜੋਤ ਹੋਣੀ ਸਾਡੇ ਨਾਲ ਉੱਤੋਂ ਡੈੱਡ ਬੋਡੀਆਂ ਲਾਉਂਦੇ ਆਏ।
ਡਾਕਟਰ ਸਾਹਿਬ ਪਹੁੰਚ ਗਏ ਸੀ ਇੱਥੇ?
ਹਾਂ, ਪਹੁੰਚ ਗਏ ਸੀ ਪਹਿਲਾਂ ਹੀ।
ਸਾਰੇ ਭਾਜੀ ਸਾਰੇ ਪਿੰਡ ਇਕੱਠੇ ਹੋ ਗਏ ਸੀਗੇ ਭਾਜੀ।
ਡੈੱਡ ਬੋਡੀਆਂ ਲਾਈਆਂ ਕਿੰਨੀਆਂ ਕੁ ਸੀਗੀਆਂ?
ਦੋ ਲਾਈਆਂ ਅਸੀਂ ਜੀ।
ਭਾਜੀ ਫਿਲਹਾਲ ਥੋੜਾ ਜਿਹਾ ਜਾਨੀ ਨੁਕਸਾਨ ਹੈਗਾ, ਫਿਲਹਾਲ ਸਵੇਰੇ ਲੱਗਣਾ ਪੂਰਾ ਪਤਾ। ਅੱਧੇ ਲੋਕੀ ਝੁਲਸੇ ਵੀ ਹੈਗੇ ਆ, ਦੁਕਾਨਾਂ ਨਾਲ ਨੁਕਸਾਨ
ਹਾਂਜੀ,
ਹਾਂ, ਉਹਨਾਂ ਨੂੰ ਲੈ ਕੇ ਵੀ ਗਏ ਹੁਸ਼ਿਆਰਪੁਰ ਵਾਲੇ ਜਿਹੜੇ ਬੰਦੇ ਆ।
ਬਹੁਤ ਜ਼ਿਆਦਾ।
ਹੁਸ਼ਿਆਰਪੁਰ ਪਹੁੰਚਾਏ ਆਪਾਂ।
ਮੈਂ ਦੇਖਿਆ ਜਾਵੇ ਤਾਂ ਭਾਜੀ ਇੱਧਰ ਕੋਈ ਗੈਸ ਦਾ ਕੋਈ ਪਲਾਂਟ ਹੀ ਹੈ ਨਹੀਂਗਾ। ਗੈਸ ਦਾ ਪਲਾਂਟ ਦਾ ਇੱਧਰ ਵਾ, ਗੱਡੀ ਇੱਧਰ ਨੂੰ ਘੁੰਮਣ ਕੀ ਕਰਨ ਡਈ ਵਾ।
ਗੱਡੀ ਪੂਰੀ ਲੋਡ ਸੀਗੀ ਉਸ ਵੇਲੇ।
ਗੱਡੀ ਲੋਡ ਆ ਪੂਰੀ, ਲੋਡ ਤਾਂ ਐਡਾ ਗੈਸ ਪਲਾਂਟ ਦਾ ਇੱਧਰ ਵਾ, ਗੈਸ ਪਲਾਂਟ ਇੱਧਰ ਕਿਹੜਾ ਬਣਾਇਆ?
ਡਰਾਈਵਰ ਦਾ ਪਤਾ ਲੱਗਿਆ ਕੁਛ? ਕਿ ਡਰਾਈਵਰ ਵੀ ਵਿਚਾਰਾ ਪਤਾ ਨਹੀਂ ਲੱਗਿਆ।
ਹਾਂਜੀ, ਉਹ ਦੂਜਾ 207 ਵਾਲਾ ਕਹਿੰਦੇ ਡਰਾਈਵਰ ਮਤਲਬ ਡੈਥ ਹੋ ਗਈ ਆ। ਇਹ ਮਤਲਬ
ਉਹ ਯਾਰ ਇੱਕ ਮਿੰਟ ਪਹਿਲਾਂ ਰਾਹ ਦਾ ਦੇਖੀਏ, ਆਪਾਂ ਰਾਹ ਦਾ ਦੇਖੀਏ।
ਸਰ, ਸਿਚੁਏਸ਼ਨ ਇਸ ਵਕਤ ਇੱਥੇ ਦੇਖੋ ਮੁਲਾਜ਼ਮ ਜਿਹੜੇ ਨੇ ਕਿ ਇੱਥੇ ਪੁਲਿਸ ਇਸ ਵਕਤ ਮੌਕੇ ਤੇ ਮੌਜੂਦ ਹੈ ਸਾਰੀ ਇਸ ਵਕਤ। ਸਰ, ਇਸ ਵਕਤ ਦੀ ਸਥਿਤੀ ਕੀ ਹੈ?
ਪਿੰਡ ਮੰਡਿਆਲਾ
ਕਿੰਨੇ ਲੋਕ ਵੀ ਰੈਸਕਿਊ ਕਰਤੇ ਹੈ?
ਨਹੀਂ, ਇਸ ਵੇਲੇ ਕੋਈ ਸਥਿਤੀ ਨਹੀਂ, ਹੱਥ ਖੜੀ ਸੀ, ਕੁਝ ਨਹੀਂ ਕਹਿ ਸਕਦੇ। ਪਲੀਜ਼ ਸਾਨੂੰ ਜਿਹੜਾ ਆਪਣਾ ਨਾ ਮੌਕੇ ਤੇ ਜਿਹੜਾ ਬੰਦੇ ਨਾ ਜਿਹੜੇ ਰਾਹਤ ਕਾਰਜ ਕਰਨ ਦਿਓ ਸਾਨੂੰ।
ਹਾਂ ਹਾਂ, ਤੁਸੀਂ ਕਰੋ ਕੰਮ।
ਇਹ ਭਾਈ ਪਿੰਡ ਮੰਡਿਆਲਾ ਆ, ਪਿੰਡ ਮੰਡਿਆਲਾ।
ਇਸ ਵਕਤ ਜਿਹੜੇ ਨੇ ਕਿ ਪਿੰਡ ਮੜਿਆਲਾ ਹੈ। ਕਿੰਨੇ ਕੁ ਵਜੇ ਦਾ ਟਾਈਮ ਸੀਗਾ ਜਦੋਂ ਇਹ ਹਾਦਸਾ ਹੋਇਆ?
ਇਹ ਹਾਦਸੇ ਦਾ ਟਾਈਮ 9 ਵਜੇ ਦਾ ਸੀਗਾ।
ਦੁਬਾਰਾ ਇੱਕ ਵਾਰੀ ਅਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇੱਥੇ ਇਸ ਵਕਤ ਜਿਸ ਤਰੀਕੇ ਦੇ ਨਾਲ ਜਿਹੜਾ ਕਿ ਫਾਇਰ ਬ੍ਰਿਗੇਡ ਦੀਆਂ ਵੀ ਗੱਡੀਆਂ ਇਸ ਵਕਤ ਪਹੁੰਚੀਆਂ ਹੋਈਆਂ। ਸੁੰਦਰ ਸ਼ਾਮ ਅਰੋੜਾ ਇਸ ਵਕਤ ਇੱਥੇ ਪਹੁੰਚੇ ਨੇ। ਅਰੋੜਾ ਸਾਹਿਬ, ਇਸ ਵਕਤ ਦੀ ਸਥਿਤੀ ਜਿਹੜੀ ਹੈ ਕਿ ਕਿੰਨੀ ਕੁ ਸਪਸ਼ਟ ਹੋ ਪਾਈ ਹੈ?
ਦੇਖੋ, ਆਪਣੇ ਵੱਲੋਂ ਜਿਹੜਾ ਹਾਦਸਾ ਬੜਾ ਅਨਫੋਰਚੂਨੇਟ ਹੈ, ਦੁਖਦਾਈ ਹੈ ਔਰ ਜਿਹੜੇ ਬੰਦਿਆਂ ਦਾ ਇੱਕ ਦੀ ਕੈਜੁਅਲਟੀ ਜੋ ਦੱਸਦੇ ਪਏ ਹੁਣ ਤੱਕ, ਪੂਰਾ ਡਾਟਾ ਹਾਲ ਤੱਕ ਸਾਡੇ ਕੋਲ ਨਹੀਂ ਹੈ, ਪਰ ਜਿਹੜੇ ਬੰਦੇ ਫੱਟੜ ਆ ਉਹਨਾਂ ਨੂੰ ਤੁਰੰਤ ਜਿਹੜਾ ਹੁਸ਼ਿਆਰਪੁਰ ਸਿਵਲ ਹਸਪੀਟਲ 'ਚ ਹੈ।
ਬਿਲਕੁਲ ਬਿਲਕੁਲ। ਜੀ
ਤੇ ਮੈਂ ਥੋੜਾ ਮੈਨੂੰ ਜਦੋਂ ਪਤਾ ਲੱਗਾ, ਸੁੱਤੇ ਪਏ ਸੀ ਇਸ ਵਕਤ ਦਾ, ਤੇ ਮੈਂ ਜਾ ਕੇ ਹੁਣ ਉੱਥੇ ਵੀ ਦੇਖ ਰਿਹਾ ਸਿਚੁਏਸ਼ਨ। ਲੇਕਿਨ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਤੁਰੰਤ ਪਹੁੰਚੀ ਹੈ, ਫਾਇਰ ਬ੍ਰਿਗੇਡ ਤੁਰੰਤ ਪਹੁੰਚੀ ਹੈ, ਐਸਡੀਐਮ ਸਾਹਿਬ ਪਹੁੰਚੇ, ਐਸਪੀ ਸਾਹਿਬ ਪਹੁੰਚੇ ਹੈ ਔਰ ਕੋਈ ਐਸਾ ਸਾਡਾ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਦਾ ਆਦਮੀ ਜਿਹੜਾ ਤੁਰੰਤ ਨਹੀਂ ਪਹੁੰਚਿਆ।
ਹਾਂ ਬਿਲਕੁਲ, ਦਿਖਾਈ ਦੇ ਰਹੀ ਹੈ ਜੀ। ਸਾਹਿਬ, ਮਤਲਬ ਕਿ ਟਾਈਮਿੰਗ ਕਿੰਨੇ ਕੁ ਵਜੇ ਦਾ ਸੀਗਾ, ਕੁਝ ਆਸ-ਪਾਸ ਕਲੀਅਰ ਹੋ ਪਾਇਆ?
ਪੌਣੇ ਗੱਲ ਹੈ।
9:45 ਵਜੇ ਦਾ ਟਾਈਮ ਸੀਗਾ।
ਅੱਗੇ
ਆ ਜਾਓ।
ਆਪਾਂ
ਇਸ ਵਕਤ।
ਪਰ ਜਿਹੜਾ ਜਾਨੀ ਨੁਕਸਾਨ ਆ ਸਾਨੂੰ ਉਹਦਾ ਫਿਕਰ ਆ ਸਾਨੂੰ।
ਇਸ ਵਕਤ ਐਡਮਿਨਿਸਟ੍ਰੇਸ਼ਨ ਇਸ ਵਕਤ ਇੱਥੇ ਪਹੁੰਚਿਆ ਹੋਇਆ ਹੈ। ਬਕਾਇਦਾ ਜਿਹੜੀ ਸਾਰੀ ਰਿਪੋਰਟ ਵੀ ਜਿਹੜੀ ਹੈ ਕਿ ਲਿੱਤੀ ਜਾ ਰਹੀ ਹੈ। ਜਿੰਨੇ ਇੱਥੇ ਬਰਨ ਇੰਜਰੀਜ਼ ਵਾਲੇ ਵੀ ਜਿਹੜੇ ਤੁਰੰਤ ਹਸਪੀਟਲ ਜਿਹੜਾ ਹੈ ਕਿ ਉਹ ਪਹੁੰਚਾ ਦਿੱਤਾ ਗਿਆ ਹੈ। ਐਡਮਿਨਿਸਟ੍ਰੇਸ਼ਨ ਜਿਹੜੇ ਹੈ ਕਿ ਇੱਥੇ ਪਹੁੰਚਿਆ ਹੋਇਆ ਵਾ, ਸਾਰੀ ਰਿਪੋਰਟਿੰਗ ਜਿਹੜੀ ਹੈ ਕਿ ਉਹ ਇੱਥੋਂ ਲੈਂਦਾ ਪਿਆ ਵਾ ਮੌਕੇ ਦੀਆਂ। ਪਰ ਇਹ ਜੋ ਹਾਦਸਾ ਜਿਸ ਤਰੀਕੇ ਦੇ ਨਾਲ ਵਾਪਰਿਆ, ਇੱਕ ਵਾਰੀ ਤੁਹਾਨੂੰ ਜ਼ਰੂਰ ਅਸੀਂ ਤਸਵੀਰ ਵੀ ਜਿਹੜੀ ਹੈ ਕਿ ਉਹ ਇਧਰਲੇ ਪਾਸਿਓਂ ਦਿਖਾਵਾਂਗੇ ਕਿ ਇਹ ਜੋ ਗੱਡੀ ਦਾ ਹਾਲ ਹੋਇਆ ਹੈ, ਮੁੱਖ ਕਾਰਨ ਉਹਦਾ ਇਹੀ ਦੱਸਿਆ ਜਾ ਰਿਹਾ ਕਿ ਹੁਸ਼ਿਆਰਪੁਰ ਵੱਲੋਂ ਜਿਹੜਾ ਹੈ ਕਿ ਇਹ ਕੰਟੇਨਰ ਆ ਰਿਹਾ ਸੀਗਾ ਵੱਡਾ ਇਹ LPG ਦਾ, ਉਹ ਇਧਰਲੇ ਪਾਸੇ ਸੱਜੇ ਪਾਸੇ ਮੁੜਿਆ ਤੇ ਜਲੰਧਰ ਵਾਲੇ ਪਾਸਿਓਂ ਜਿਹੜਾ ਛੋਟਾ ਹਾਥੀ ਜਿਹੜਾ ਹੈ ਕਿ ਇਸ ਵਕਤ ਉਹ ਆ ਕੇ ਇਹਦੇ ਵਿੱਚ ਵੱਜਾ ਵਾ ਤੇ ਉਸ ਤੋਂ ਬਾਅਦ ਜਿਹੜਾ ਹੈ ਕਿ ਇਹ ਵੱਡੇ ਹਾਦਸੇ ਨੂੰ ਜਿਹੜਾ ਹੈ ਕਿ ਉਹ ਇੱਥੇ ਨੁਕਸਾਨ ਹੋਇਆ ਵਾ। ਪੁਲਿਸ ਦੀਆਂ ਟੀਮਾਂ ਇਸ ਵਕਤ ਜਿਹੜੀਆਂ ਨੇ ਕਿ ਐਡਮਿਨਿਸਟ੍ਰੇਸ਼ਨ ਦੀਆਂ ਟੀਮਾਂ ਇਸ ਵਕਤ ਕਿ ਇੱਥੇ ਲੋਕ ਪਹੁੰਚੇ ਨੇ। ਇਸ ਵਕਤ ਇੱਥੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਜਿਹੜੇ ਨੇ ਕਿ ਖੁਦ ਆਪ ਇੱਥੇ ਮੌਕੇ ਤੇ ਪਹੁੰਚ ਗਏ ਨੇ ਹੁਸ਼ਿਆਰਪੁਰ ਦੇ, ਕਿ ਸਾਰਾ ਜਾਇਜ਼ਾ ਲੈ ਰਹੇ ਨੇ ਕਿਸ ਤਰੀਕੇ ਦੇ ਨਾਲ ਇਸ ਵਕਤ ਦੀਆਂ ਇਹ ਸਥਿਤੀਆਂ ਨੇ। ਲਾਈਵ ਤੁਹਾਨੂੰ ਤਸਵੀਰਾਂ ਇਸ ਵੇਲੇ ਅਸੀਂ ਸਾਂਝਾ ਕਰਦੇ ਪਏ ਹਾਂ ਮੰਡਾਲਾ ਤੋਂ। ਇਹ ਹੁਸ਼ਿਆਰਪੁਰ ਦੇ ਕੋਲ ਜਿਹੜਾ ਹੈ ਕਿ ਉਹ ਪਿੰਡ ਪੈਂਦਾ ਵਾ। ਇਸ ਵਕਤ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, PTC news ਤੇ ਐਕਸਕਲੂਸਿਵ ਤਸਵੀਰ ਹੈ ਕਿ ਜਿੱਥੇ ਐਸਡੀਐਮ ਨਾਲ ਉਸ ਤੋਂ ਬਾਅਦ ਜਿਹੜੇ ਵਜ਼ੀਰ ਨੇ ਸਰਕਾਰ ਦੇ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਇਸ ਵਕਤ ਇੱਥੇ ਮੌਕੇ ਤੇ ਮੌਜੂਦ ਹਨ। ਰਾਹਤ ਕਾਰਜ ਜਿਹੜੇ ਨੇ ਉਹ ਨਾਲੋਂ ਨਾਲ ਇਸ ਵਕਤ ਜਿਹੜੇ ਨੇ ਕਿ ਉਹ ਚੱਲਦੇ ਪਏ ਨੇ। ਫਾਇਰ ਬ੍ਰਿਗੇਡਸ ਦੀਆਂ ਟੀਮ ਜਿਹੜੀਆਂ ਨੇ ਹਰੇਕ ਤਰੀਕੇ ਦੇ ਨਾਲ ਇਸ ਵਕਤ ਇੱਥੋਂ ਚੀਜ਼ਾਂ ਨੂੰ ਜਿਹੜਾ ਕਿ ਤਤਕਾਲ ਤੇ ਫੌਰੀ ਤੌਰ ਦੇ ਉੱਤੇ ਜਿਹੜਾ ਕਿ ਉਹ ਕੰਟਰੋਲ ਦੇ ਵਿੱਚ ਕਰਕੇ ਜਿਹੜਾ ਕਿ ਆਪਣੀਆਂ ਗੱਲਾਂ ਕੰਮ ਕਰਦੀਆਂ ਪਈਆਂ ਨੇ। ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਇਸ ਵਕਤ ਜਿਹੜੇ ਨੇ ਕਿ ਉਹ ਇੱਥੇ ਪਹੁੰਚੇ ਨੇ। ਗੱਲਬਾਤ ਕਰਨ ਦੀ ਉਹਨਾਂ ਨਾਲ ਮੈਂ ਜ਼ਰੂਰ ਕੋਸ਼ਿਸ਼ ਕਰਾਂਗਾ ਕਿ ਸਥਿਤੀਆਂ ਇਸ ਵਕਤ ਕਿੰਨੀਆਂ ਕੁ ਨੇ, ਕੁਝ ਲਮਸਮ ਆਈਡੀਆ ਜਿਹੜਾ ਹੈ ਕਿ ਉਹ ਵੀ ਪਤਾ ਲੱਗ ਸਕੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਇਹ ਹਾਦਸਾ ਤੇ ਖਾਸ ਤੌਰ ਤੇ ਕਿੰਨੇ ਲੋਕ ਹੁਣ ਤੱਕ ਜਿਹੜੇ ਨੇ ਕਿ ਉਹ ਆਫੀਸ਼ੀਏਟਿੰਗ ਜਿਹੜਾ ਕੋਈ ਡਾਟਾ ਆਇਆ ਹੋਵੇ ਉਹਦੇ ਮੁਤਾਬਿਕ ਹੋਣਗੇ। LPG gas ਦਾ ਜਿਹੜਾ ਕਿ ਇਹ ਵੱਡਾ ਕੰਟੇਨਰ ਹੈ, ਜਿਸ ਤਰੀਕੇ ਦੇ ਨਾਲ ਇਹ ਹਾਦਸੇ ਦਾ ਇੱਕ ਵੱਡਾ ਸ਼ਿਕਾਰ ਹੋਇਆ ਵਾ। ਐਡਮਿਨਿਸਟ੍ਰੇਸ਼ਨ ਦੀਆਂ ਟੀਮਾਂ ਇਸ ਵਕਤ ਇੱਥੇ ਪਹੁੰਚੀਆਂ ਹੋਈਆਂ ਨੇ। ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਇਸ ਵਕਤ ਇੱਥੇ ਮੌਜੂਦ ਨੇ। ਗੁਰਸਿਮਰਨ ਜੀ ਜਿਹੜੇ ਨੇ ਕਿ ਐਸਡੀਐਮ, ਉਹ ਵੀ ਇੱਥੇ ਪਹੁੰਚੇ ਹੋਏ ਨੇ। ਜਿੰਪਾ ਸਾਹਿਬ ਵੀ ਜਿਹੜੇ ਨੇ ਕਿ ਉਹ ਇੱਥੇ ਇਸ ਵਕਤ ਪਹੁੰਚ ਕੇ ਅੰਦਾਜ਼ਾ ਚੀਜ਼ਾਂ ਦਾ ਲੈ ਰਹੇ ਨੇ।
ਆਲੇ ਦੁਆਲੇ ਧਮਾਕਾ ਲੋਕ ਜਿਹੜੇ ਦੱਸਦੇ ਪਏ ਨੇ ਕਿ ਇੰਨਾ ਭਿਆਨਕ ਸੀ ਤੇ ਖਤਰਨਾਕ ਸੀਗਾ, ਜਿਸ ਤੋਂ ਬਾਅਦ ਜਿਹੜਾ ਕਿ ਜਿੰਨੀਆਂ ਆਲੇ ਦੁਆਲੇ ਦੀਆਂ ਦੁਕਾਨਾਂ ਸੀਗੀਆਂ ਉਹ ਸਾਰਿਆਂ ਤੱਕ ਜਿਹੜਾ ਹੈ ਕਿ ਉਹ ਸੇਕ ਪਹੁੰਚਿਆ। ਤੁਸੀਂ ਇੱਥੇ ਦੇ ਲੋਕਲ ਦੇ ਰਹਿਣ ਵਾਲੇ ਹੋ ਕਿ ਬਾਹਰੋਂ ਆਏ ਹੋ ਕਿਤੇ? ਲੋਕ ਵੀ ਜਿਹੜੇ ਨੇ ਕਿ ਇੱਥੇ ਆਲੇ ਦੁਆਲੇ ਪਹੁੰਚੇ ਹੋਏ ਨੇ, ਲੋਕ ਇੱਥੇ ਇਸ ਵਕਤ ਮੌਜੂਦ ਨੇ। ਆਫੀਸ਼ੀਏਟਿੰਗ ਜਿਹੜੀ ਹੈ ਕਿ ਉਹ ਇਸ ਵਕਤ ਅਫੀਸ਼ੀਅਲ ਕੀ ਬਿਆਨ ਰਹਿੰਦਾ ਵੈ ਅਸ਼ਿਕਾ ਜੈਨ ਦਾ ਜਾਂ ਇਸ ਤੋਂ ਇਲਾਵਾ ਹੋਰ ਜਿਹੜੇ ਅਫਸਰਾਂ ਦਾ। ਇੰਜਰੀਜ਼ ਜਿਹੜੀਆਂ ਨੇ ਕਿ ਉਹ 20 ਤੋਂ ਵੱਧ ਜਿਹੜੀਆਂ ਦੱਸੀਆਂ ਜਾਂਦੀਆਂ ਨੇ, ਬਹੁਤ ਹੀ ਜਿਹੜੀਆਂ ਕਿ ਉਹ ਗੰਭੀਰ ਤੇ ਦੁਖਦਾਈ ਜਿਹੜੀਆਂ ਤਸਵੀਰਾਂ ਹਸਪਤਾਲ ਦੇ ਵਿੱਚੋਂ ਵੀ ਆਈਆਂ। ਜਿੰਨੇ ਲੋਕ ਇੱਥੇ ਆਲੇ ਦੁਆਲੇ ਦੇ ਸੀਗੇ, ਮੂੰਹ ਵੀ ਉਹਨਾਂ ਦੇ ਸੜੇ ਨੇ। ਹੋਰ ਵੀ ਜਿਹੜੀਆਂ ਨੇ ਕਿ ਉਹ ਸਥਿਤੀਆਂ ਜਿਹੜੀਆਂ ਕਿ ਉੱਥੇ ਲੱਗਦੀਆਂ ਪਈਆਂ ਨੇ। ਹਾਲੇ ਤੱਕ ਦੀ ਜਿਹੜੀ ਜਾਣਕਾਰੀ ਦੇ ਮੁਤਾਬਿਕ ਸ਼ਾਇਦ ਜਿਹੜੀਆਂ ਨੇ ਕਿ ਦੋ ਜਿਹੜੀਆਂ ਮੌਤਾਂ ਜਿਹੜੀਆਂ ਸੰਖੇਪ ਦੇ ਵਿੱਚ ਜਿਹੜੀਆਂ ਨੇ ਕਿ ਡੈਥ ਜਿਹੜੀਆਂ ਨੇ ਕਿ ਦੱਸਿਆ ਜਾ ਰਿਹਾ ਇੱਕ ਤੋਂ ਦੋ ਜਿਹੜੀਆਂ ਡੈਥਸ ਨੇ ਕਿ ਉਹ ਇੱਥੇ ਹੋਈਆਂ ਨੇ। ਗੱਲਬਾਤ ਮੈਂ ਕਰਨ ਦੀ ਕੋਸ਼ਿਸ਼ ਡਿਪਟੀ ਕਮਿਸ਼ਨਰ ਹੋਰਾਂ ਦੇ ਨਾਲ ਕਿ ਕੀ ਉਹਨਾਂ ਦਾ ਕੀ ਕਹਿਣਾ। ਮੈਂ ਆਫੀਸ਼ੀਅਲੀ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਕਿ ਉਹ ਕਿ ਇਸ ਵਕਤ ਜੋ ਇੱਥੇ ਕਿ ਕਿਸ ਤਰੀਕੇ ਦੇ ਨਾਲ ਇਸ ਵਕਤ ਦੀਆਂ ਸਥਿਤੀਆਂ ਜਿਹੜੀਆਂ ਨੇ ਕਿ ਉਹ ਬਣੀਆਂ ਨੇ। ਫਾਇਰ ਬ੍ਰਿਗੇਡ ਦੀਆਂ ਜਿਹੜੀਆਂ ਨੇ ਕਿ ਉਹ 50 ਤੋਂ ਵੱਧ ਗੱਡੀਆਂ ਇਸ ਵਕਤ ਜਿਹੜੀਆਂ ਮੌਕੇ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਰੀਫਿਲਿੰਗ ਹੋ ਕੇ ਦੁਬਾਰਾ ਆਪਣੇ ਇਸੇ ਸਪੌਟ ਤੇ ਜਿਹੜੀਆਂ ਪਹੁੰਚਦੀਆਂ ਪਈਆਂ ਨੇ। ਬੇਹੱਦ ਮੰਦਭਾਗਾ ਜਿਹੜਾ ਹੈ ਕਿ ਇਹ ਹਾਦਸਾ ਹੋਇਆ ਵੈ। ਹਾਲਾਂਕਿ ਰਾਤ ਦਾ ਸਮਾਂ ਹੋਣ ਕਰਕੇ ਟ੍ਰੈਫਿਕ ਜ਼ਰੂਰ ਇਸ ਰੋਡ ਤੇ ਘੱਟ ਹੈ, ਨਹੀਂ ਤੇ ਹੁਸ਼ਿਆਰਪੁਰ ਤੋਂ ਅੱਗੇ ਹਿਮਾਚਲ ਮਾਤਾ ਰਾਣੀ ਦੇ ਦਰਬਾਰ ਜਾਣ ਵਾਲੇ ਬੜੇ ਸ਼ਰਧਾਲੂ ਨੇ ਇਸ ਰੋਡ ਤੇ ਸਫ਼ਰ ਕਰਦੇ ਨੇ, ਪਰ ਰਾਤ ਨੂੰ ਜਿਹੜਾ ਹੈ ਕਿ ਉਹ ਟ੍ਰੈਫਿਕ ਥੋੜਾ ਜ਼ਰੂਰ ਘੱਟ ਹੁੰਦਾ ਵੈ। ਪਰ ਇਹ ਹਾਦਸਾ ਹੋਣ ਦਾ ਅਸਲ 'ਚ ਕਾਰਨ ਕੀ ਰਿਹਾ ਵੈ, ਉਹ ਇੱਥੇ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ। ਇੱਥੇ ਤੇਲ ਦਾ ਡੰਪ ਕਿਹੜੀ ਜਗ੍ਹਾ ਤੇ ਹੈ ਆਲੇ ਦੁਆਲੇ? ਤੇਲ ਦਾ ਡੰਪ ਕੋਈ ਇੱਥੇ ਆਲੇ ਦੁਆਲੇ ਹੈਗਾ?
ਨਾਲ ਹੀ ਆ, ਨਾਲ ਹੀ ਇੱਥੋਂ ਅੱਧਾ ਕਿਲੋਮੀਟਰ ਵੀ ਨਹੀਂ ਹੈ।
ਤੇ ਇਹ ਜਿੱਧਰ ਜਾ ਰਿਹਾ ਸੀਗਾ ਅੱਗੇ ਕੰਟੇਨਰ, ਉਹ ਕੁਝ ਪਤਾ ਲੱਗਾ ਕਿਹੜੀ ਪਾਸੇ ਨੂੰ ਜਾ ਰਿਹਾ ਸੀ? ਕੀ ਸੀਗਾ ਦੇ ਵਿੱਚ ਛੋਟਾ ਹਾਥੀ ਵੱਜਾ ਫੇਰ ਹੀ ਬਲਾਸਟ ਹੋਇਆ।
ਇਹ ਨਹੀਂ ਹੁਣ ਸਰ ਪਤਾ ਕਿੱਧਰ ਨੂੰ ਜਾ ਰਿਹਾ ਸੀਗਾ ਇਹ। ਹਾਂਜੀ ਹਾਂਜੀ ਹਾਂਜੀ।
ਛੋਟਾ ਹਾਥੀ ਜਲੰਧਰ ਵਾਲੇ ਪਾਸਿਓਂ ਆ ਰਿਹਾ ਸੀ।
ਇੱਧਰੋਂ ਆ ਰਿਹਾ ਸੀ, ਇਹ ਗੱਡੀ ਉੱਧਰ ਨੂੰ ਮੁੜ ਰਹੀ ਸੀਗੀ ਤੇ ਉਹਦੇ ਵਿੱਚ ਵੱਜੀ ਤੇ ਨਾਲ ਹੀ ਬਲਾਸਟ ਹੋਇਆ।
ਹੂੰ ਹੂੰ ਹੂੰ
ਨੁਕਸਾਨ ਜ਼ਿਆਦਾ ਹੋਇਆ ਭਾਜੀ, ਬੰਦੇ ਬਹੁਤ ਲੋ ਹੋਏ ਬੰਦੇ, 15 ਤੋਂ 20 ਜਾਣੇ ਹੋਣੇ ਆ ਜਿਹੜੇ ਅਸੀਂ ਆਪ ਕੱਢੇ ਆਪਣੀ ਹੱਥੀਂ।
ਨੁਕਸਾਨ ਲੋਕ ਵੀ ਬਹੁਤ ਬਹੁਤ ਝੁਲਸੇ ਨੇ। ਦੋਨੇ ਪਾਸੇ ਖੱਬੇ ਸੱਜੇ ਜਿੰਨੇ ਘਰ ਪਹੁੰਚੇ ਹੋਏ।
ਸਾਰੇ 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 ਹੈਗੀ, ਦੇਖਿਓ ਮੈਂ ਤੁਹਾਨੂੰ ਦਿਖਾਉਂਦਾ।
ਬਿਲਕੁਲ ਬਿਲਕੁਲ, ਲੋਕ ਜਿਹੜੇ ਕਿ ਉਹ ਉਹਨਾਂ ਵੀਡੀਓਜ਼ ਦੀ ਵੀ ਜਿਹੜੀ ਹੈ ਕਿ ਉਹ ਜਾਣਕਾਰੀ ਦੇ ਰਹੇ ਨੇ ਕਿ ਡੀਸੀ ਸਾਹਿਬ ਆਪ ਖੁਦ ਇੱਥੇ ਪਹੁੰਚੇ ਹੋਏ ਨੇ, ਡਿਟੇਲ ਲੈ ਰਹੇ ਨੇ ਕਿ ਕੀ ਡਿਟੇਲ ਹੈ ਇਸ ਵਕਤ ਜਿਹੜੀ ਹੈ ਕਿ, ਪਰ ਉਨੀ ਦੇਰ ਤੱਕ ਤੁਹਾਨੂੰ ਇੱਕ ਵੀਡੀਓ ਜ਼ਰੂਰ ਅਸੀਂ ਨਸ਼ਰ ਕਰਦੇ ਹਾਂ ਕਿ ਜੋ ਵੀਡੀਓ ਇੱਥੇ ਪਹਿਲਾਂ ਆਈ ਹੈ ਕਿ ਆਹ ਹਾਦਸਾ ਜਿਹੜਾ ਹੈ ਕਿ ਇਸ ਤਰੀਕੇ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿੰਨਾ ਭਿਆਨਕ ਹਾਦਸਾ ਹੋਏਗਾ। ਜੋ ਇੱਥੇ ਵੀਡੀਓ ਮੇਰੇ ਫੋਨ ਦੇ ਵਿੱਚ ਇਸ ਵਕਤ ਚੱਲਦੀ ਪਈ ਹੈ, ਸਥਿਤੀਆਂ ਕਿਸ ਤਰੀਕੇ ਦੇ ਨਾਲ ਕਿੰਨੀਆਂ ਗੰਭੀਰ ਹੋਣਗੀਆਂ ਜੋ ਇੱਥੇ ਇਸ ਵਕਤ ਦਿਖਾਈ ਦੇ ਰਹੀਆਂ ਨੇ। ਆ ਵੀ ਸਾਹਮਣੇ ਜਿਹੜੀ ਵੀਡੀਓਜ਼ ਵੀ ਇੱਥੇ ਜਿਹੜੀਆਂ ਚੱਲਦੀਆਂ ਪਈਆਂ ਨੇ ਕਿ ਦੂਰ ਤੱਕ ਲਪਟਾਂ ਜਿਹੜੀਆਂ ਨੇ, ਕਿ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੱਦਾਂ ਹਾਦਸਾ ਜਿਹੜਾ ਹੈ ਕਿ ਹੋਏਗਾ। ਅਫੀਸ਼ੀਅਲ ਜਿਹੜਾ ਹੈ ਕਿ ਉਹ ਬਿਆਨ ਹੁਣੇ ਲੈਣ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਕਿ ਸਥਿਤੀਆਂ ਕੀ ਨੇ। ਮੈਮ, ਇਸ ਵਕਤ ਲਾਈਵ ਚੱਲ ਰਿਹਾ, ਹੁਣ ਤੱਕ ਤਾਂ ਪਤਾ ਚੱਲਿਆ ਕਿ ਕਿੰਨੀ ਇੰਜਰੀਜ਼ ਹੈ ਤੇ ਮੇਨ ਕਾਰਨ ਰਿਹਾ ਕੀ?
ਦੇਖੋ ਜੀ, ਤੁਸੀਂ ਦੇਖ ਰਹੇ ਹੋ ਸਾਹਮਣੇ ਸੜਕ ਤੇ ਟੈਂਕਰ ਖੜਿਆ ਹੈ। ਐਤਕੀ ਸਿਰਫ ਅਜੇ ਤੱਕ ਸਿਰਫ ਆਈਡੀਆ ਲਗਾਇਆ ਜਾ ਸਕਦਾ ਹੈ, ਸਾਰਾ ਕੁਝ ਅੰਡਰ ਇਨਵੈਸਟੀਗੇਸ਼ਨ ਹੈ। ਉਸ ਤੋਂ ਬਾਅਦ ਹੀ ਪ੍ਰੋਪਰ ਤਫਤੀਸ਼ ਤੋਂ ਬਾਅਦ ਤੁਹਾਨੂੰ ਪੱਕੇ ਤੌਰ ਤੇ ਦੱਸ ਸਕਦੇ ਹਾਂ। ਬਟ ਜਿਵੇਂ ਸਾਹਮਣੇ ਲੱਗ ਰਿਹਾ ਹੈ ਕਿ ਇੱਕ ਰੋਡ ਐਕਸੀਡੈਂਟ ਕਰਕੇ ਜਿਹੜੀ ਹੈ ਅੱਗ ਲੱਗੀ ਹੈ ਔਰ ਹੁਣ ਤੱਕ 20 ਪੇਸ਼ੈਂਟ ਸਾਡੇ ਸਿਵਲ ਹਸਪੀਟਲ ਦੇ ਵਿੱਚ ਐਡਮਿਟਡ ਨੇ ਔਰ ਅੰਡਰ ਵਿਦ ਬਰਨ ਇੰਜਰੀਜ਼ ਉੱਥੇ ਐਡਮਿਟਡ ਨੇ। ਕੋਈ ਸੀਰੀਅਸ ਵੀ ਨੇ, ਕੋਈ ਲਾਈਟਲੀ ਬਰਨਡ ਵੀ ਨੇ, ਬਟ ਟੀਮ ਸਾਡੀ ਆਲਰੇਡੀ ਉੱਥੇ ਅਲਰਟ ਕਰ ਦਿੱਤੀ ਗਈ ਸੀ ਜਿਵੇਂ ਹੀ ਸਾਨੂੰ ਮੈਸੇਜ ਲੱਗਿਆ ਸੀ, ਤੇ ਉੱਥੇ ਸਾਰੇ ਡਾਕਟਰ ਸਾਹਿਬਾਨ, ਸਾਰੀ ਮੈਡੀਕਲ ਫੈਸਿਲਿਟੀਜ਼, ਦਵਾਈ ਔਰ ਸਾਰਾ ਅਰੇਂਜਮੈਂਟ ਇਨ ਪਲੇਸ ਹੈ, ਉੱਥੇ ਇਲਾਜ ਚੱਲਦਾ ਪਿਆ।
ਐਨੀ
ਮੈਮ, ਕੈਜੂਅਲਟੀ ਦਾ ਵੀ ਕੋਈ ਹੈ? ਕੈਜੂਅਲਟੀ
ਕੈਜੂਅਲਟੀ?
ਇੱਕ ਕੈਜੂਅਲਟੀ ਅਜੇ ਤੱਕ ਰਿਪੋਰਟ ਹੋ ਰਹੀ ਹੈ।
ਬਾਰੇ ਵੀ ਹੈ ਕੋਈ ਖਬਰ?
ਜਿਵੇਂ ਜਿਵੇਂ ਹੋਰ ਜਾਣਕਾਰੀ ਮਿਲਦੀ ਹੈ, ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ।
ਮਾਲੀ ਨੁਕਸਾਨ ਕਿੰਨਾ ਕੁ ਹੋਇਆ ਲੋਕਾਂ ਦਾ, ਘਰਾਂ ਦੁਕਾਨਾਂ ਦਾ ਕਿੰਨਾ?
ਦੇਖੋ, ਤੁਸੀਂ ਦੇਖ ਰਹੇ ਹੋ ਜੀ, ਅਜੇ ਵੀ ਫਾਇਰ ਟੈਂਡਰਸ ਜਲੰਧਰ, ਫਗਵਾੜਾ, ਦਸੂਆ, ਹੁਸ਼ਿਆਰਪੁਰ ਸਾਰੇ ਪਾਸਿਓਂ ਆ ਕੇ ਇਸ ਵੇਲੇ ਵੀ ਕੰਮ ਕਰ ਰਹੇ ਨੇ। ਸਾਡੀ ਪਹਿਲੀ ਪ੍ਰਾਇਓਰਿਟੀ ਇਹ ਹੈ ਕਿ ਸਭ ਤੋਂ ਪਹਿਲਾਂ ਜਾਨੀ ਨੁਕਸਾਨ ਨੂੰ ਬਚਾਇਆ ਜਾਵੇ ਔਰ ਇੱਕਦਮ ਫਾਇਰ ਨੂੰ 100% ਐਕਸਟਿੰਗੁਇਸ਼ ਕਰਕੇ ਹੋਰ ਕੋਈ ਗੈਸ ਦੇ ਰਿਮੇਨਿੰਗ ਐਲੀਮੈਂਟਸ ਨਾ ਹੋਣ, ਉਹਨੂੰ ਪੱਕਾ ਕਰਨ ਲਈ ਨਸਰਾਲਾ ਤੋਂ ਤੇ ਆਦਮਪੁਰ ਏਅਰਫੋਰਸ ਸਟੇਸ਼ਨ ਤੋਂ ਵੀ ਟੀਮਸ ਆਈਆਂ ਹੋਈਆਂ ਨੇ। ਅਸੀਂ ਪਹਿਲਾਂ ਉਹ ਕਨਫਰਮ ਕਰਾਂਗੇ, ਉਸ ਤੋਂ ਬਾਅਦ ਜਿਹੜੀ ਅਸੈਸਮੈਂਟ ਇਨਸੀਡੈਂਟ ਹੋਇਆ ਹੈ, ਇੱਦਾਂ ਲੱਗਦਾ ਇਹਦੇ ਰੈਜ਼ੀਡੈਂਟਸ ਹੀ ਨੇ, ਲੇਕਿਨ ਬਾਕੀ ਕੁਝ ਪ੍ਰਵਾਸੀ, ਕੁਝ ਤੁਸੀਂ ਦੇਖ ਰਹੇ ਹੋ ਸਾਰਾ ਇੰਡਸਟਰੀ ਦਾ ਏਰੀਆ ਹੈ, ਕੁਝ ਪ੍ਰਵਾਸੀ ਲੋਕ ਵੀ ਸੀਗੇ। ਬਾਕੀ ਮੌਕੇ ਤੇ ਅਜੇ ਇਨਵੈਸਟੀਗੇਸ਼ਨ ਚੱਲ ਰਹੀ, ਉਸ ਤੋਂ ਬਾਅਦ ਤੁਹਾਨੂੰ ਸਾਰੀ ਜਾਣਕਾਰੀ।
मैम, बताया जा रहा है कि सुखा नाम का जो व्यक्ति यहाँ पे रहता था, वो इलीगल सिलेंडर भर रहा था, तो टैंकर वहां जा रहा था, यहाँ पे दे रहा था।
ਸਾਰਾ ਕੁਝ।
ਨਵੀਂ।
ਲੋਕਲ ਹੀ ਰੈਜ਼ੀਡੈਂਸੀ ਇੱਥੇ? ਕੀ ਨਾਮ ਤੁਹਾਡਾ?
ਹਾਂ, ਲੋਕਲ। ਮੈਂ ਨਰਿੰਦਰ ਆ ਭਾਜੀ।
ਅੱਛਾ, ਨਹੀਂ, ਅੱਛਾ, ਉਦੋਂ
ਮੈਡਮ ਤੋਂ ਪੁੱਛੋ ਨਾ ਵੀ ਉਹ ਕੀ ਰੀਜ਼ਨ ਸੀਗਾ।
ਨੇ ਜਿਹੜੇ ਇੱਥੇ ਮੌਕੇ ਚਸ਼ਮਦੀਦ ਸੀ?
ਇਹ ਫਾਇਰ ਬ੍ਰਿਗੇਡ ਹੈ, ਫਾਇਰ ਬ੍ਰਿਗੇਡ।
ਅੱਛਾ, ਫਾਇਰ ਬ੍ਰਿਗੇਡ ਦੇ। ਅੱਛਾ, ਉਹ ਜਿੰਪਾ ਸਾਹਿਬ, ਇੱਕ ਚੀਜ਼ ਹੋਰ ਵੀ ਜਾਣਨਾ ਚਾਹਾਂਗੇ, ਤੁਸੀਂ ਕਠਾਰ ਹਸਪਤਾਲ ਵੀ ਦੇਖਿਆ ਹੋਣਾ, ਇੰਜਰੀਜ਼ ਜਿਨ੍ਹਾਂ ਦੇ ਹੋਈਆਂ, ਹਾਲਾਤ ਕੀ ਨੇ?
ਉਹਨਾਂ ਦੇ ਦੇਖੋ ਹਾਲਾਤ ਤਾਂ ਵਿੱਚੋਂ ਪੰਜ ਛੇ ਦੇ ਜ਼ਿਆਦਾ ਹੈ, ਇੰਜਰੀਜ਼ ਬਹੁਤ ਜ਼ਿਆਦਾ ਆ ਤੇ ਹਾਂ ਕ੍ਰਿਟੀਕਲ ਹੈ ਔਰ ਬਟ ਬਾਕੀ ਜਿਹੜੇ ਆ ਉਹਨਾਂ ਨੂੰ ਵੀ ਇਲਾਜ ਸਭ ਦਾ ਹੋ ਰਿਹਾ।
ਕ੍ਰਿਟੀਕਲ। ਠੀਕ ਹੈ, ਠੀਕ ਹੈ ਜਿੰਪਾ ਸਾਹਿਬ। ਇੱਥੇ ਇਸ ਵਕਤ ਜਿਹੜੇ ਨੇ ਕਿ
ਆਪਣੇ ਪਰ ਜਿਹੜੇ ਡਰਾਈਵਰ ਕਿੱਥੋਂ ਦੇ ਬਾਈ? ਲੋਕਲ ਕਦੋਂ ਹੋਣੀ ਚਾਹੀਦੀ ਯਾਰ, ਲੋਕਲ ਹੋਣੇ ਚਾਹੀਦੇ, ਪੰਜਾਬੀ ਹੋਣੇ ਚਾਹੀਦੇ ਆ।
ਹਾਂ, ਉਹ ਬਿਲਕੁਲ ਬਿਲਕੁਲ, ਉਹ ਜਿਹੜਾ ਕਿ ਉਹ ਕਹਿੰਦੇ ਪਏ ਨੇ ਕਿ ਹਾਂ, ਸਵਾਲ ਵੱਡਾ ਵੱਡਾ ਸਵਾਲ ਹੈ।
ਉਹਨਾਂ ਡੀਐਨਏ ਟੈਸਟ ਹੋਣਾ ਚਾਹੀਦਾ ਕਿ ਸਾਰਾ ਕੁਝ ਡੋਪ ਟੈਸਟ ਹੋਣਾ ਚਾਹੀਦਾ ਹੈਨਾ। ਹੁਣ ਜਿਹੜਾ ਹੁਣ ਉਹ ਯੂਪੀ, ਜਿਹੜਾ ਕਠਾਰ ਹੋਇਆ ਸੀ, ਉਹ ਯੂਪੀ ਭੱਜ ਗਿਆ, ਉਹਨੂੰ ਵੀ ਫੜਨ ਜਾਉਂਗੇ?
ਇਨਵੈਸਟੀਗੇਸ਼ਨ ਉਹ ਦੱਸਦੇ ਪਏ ਨੇ। ਅੱਛਾ, ਇਹ
ਉਹਨੂੰ ਫੜਨ ਜਾਉਂਗੇ ਕਿ ਨਹੀਂ?
ਕਿਸੇ ਨੇ ਨਹੀਂ ਫੜਨਾ ਭਾਜੀ ਇੱਥੇ, ਕਿਸੇ ਨੇ ਨਹੀਂ ਫੜਨਾ।
ਬਲਕਿ ਮੌਕੇ ਤੋਂ ਫਰਾਰ ਹੋ ਗਿਆ ਉਹ।
ਇੱਥੇ ਹੋਣੀ ਆ, ਕੁਝ ਵੀ ਨਹੀਂ ਹੋਣਾ।
ਆਪਣੇ ਪੰਜਾਬ 'ਚ ਯੂਪੀ ਬਿਹਾਰ ਵਾਲਿਆਂ ਦਾ ਰਾਜ ਹੋ ਗਿਆ ਭਾਜੀ।
ਅੱਛਾ, ਕੋਈ ਇੱਕ ਚੀਜ਼ ਹੋਰ ਵੀ ਜਾਣਨੀ ਚਾਹੁੰਦੇ, ਤੁਸੀਂ ਲੋਕਲ ਵਸਨੀਕ ਹੋ, ਇਹ ਜਿੱਧਰ ਟੈਂਕਰ ਮੁੜਦਾ ਪਿਆ ਇੱਧਰ ਕੋਈ ਗਦਾਮ ਚਾਹੀਏ ਅਸੀਂ ਜਿਹੜੀ ਕਿ
ਛੱਡੋ ਛੱਡੋ ਛੱਡਾ ਭਾਈ, ਇਹ 4 ਸਾਲ ਹੋ ਗਏ ਇਹ ਕੰਮ ਕਰਦੇ ਨੂੰ ਇੱਥੇ।
ਨਹੀਂ, ਗੈਸ ਇਲੀਗਲ ਭਰਦੇ ਨੇ, ਗੈਸ ਚੋਰੀ ਹੁੰਦੀ ਹੈ ਇੱਥੇ।
ਸਰ, ਇਹ ਤਾਂ ਹੁਣ ਅੱਗੇ ਜਾ ਕੇ ਪਤਾ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਸਰ, ਇਹ ਤਾਂ ਇਨਵੈਸਟੀਗੇਸ਼ਨ ਕਰਨਗੇ ਤਾਂ ਪਤਾ ਲੱਗੂਗਾ ਇਹ ਗੱਲ ਦਾ।
ਠੀਕ ਹੈ, ਬਿਲਕੁਲ ਠੀਕ ਹੈ।
ਇਹ ਅਸੀਂ ਥੋੜੀ ਨਾ ਕਹਿ ਸਕਦੇ ਭਾਜੀ ਕਿ ਚੋਰੀ ਹੁੰਦੀ ਕਿ ਨਹੀਂ ਹੁੰਦੀ।
ਮਤਲਬ ਕਿ ਇੱਧਰ ਕੋਈ ਗੈਸ ਦਾ ਪਲਾਂਟ ਦਾ ਕੰਮ ਕੋਈ ਨਹੀਂ ਹੈਗਾ ਮਤਲਬ।
ਗੈਸ ਦਾ ਕੋਈ ਰੀਜ਼ਨ ਕੋਈ ਰੀਜ਼ਨ ਨਹੀਂ ਹੈ ਇੱਧਰ।
ਉਹ ਗੱਡੀ ਇੱਧਰ ਆਈ ਆ, ਗੱਡੀ ਇੱਧਰਲੀ ਸਾਈਡ ਦਾ ਮੁੜੀ ਆ।
ਗੱਡੀ ਇੱਧਰ ਨੂੰ ਮੁੜੀ ਆ, ਇੱਧਰ ਨੂੰ ਕੋਈ ਰੀਜ਼ਨ ਹੀ ਨਹੀਂ।
ਸਵਾਲ ਜਿਹੜੇ ਨੇ ਕਿ ਲੋਕਲ ਵਸਨੀਕ ਉਹ ਬਹੁਤ ਜਿਹੜੇ ਨੇ ਕਿ ਉਹ ਇੱਥੇ ਇਸ ਵਕਤ ਚੁੱਕਦੇ ਪਏ ਨੇ, ਪਰ ਜੋ ਇਸ ਵਕਤ ਦੀ ਮੌਕੇ ਦੀ ਤਸਵੀਰ ਹੈ ਉਹ ਜਿਹੜੀ ਕਿ ਉਹ ਲਾਈਟ ਬਿਲਕੁਲ ਜਿਹੜੀ ਕੱਟੀ ਹੋਈ ਆ। ਹਾਲਾਂਕਿ ਜਿਹੜੇ ਘਰਾਂ ਦੇ ਸਾਹਮਣੇ ਬਿਲਕੁਲ ਜਿਹੜਾ ਹੈ ਕਿ ਇੱਥੇ ਹਾਦਸਾ ਹੋਇਆ, ਜ਼ਰੂਰ ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਨ ਦੀ ਜਿਹੜੀ ਹੈ ਕਿ ਉਹ ਕੋਸ਼ਿਸ਼ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਇਹ ਹਾਦਸਾ ਜਿਹੜਾ ਕਿ ਹੋਇਆ ਜਾਂ ਇਹਨਾਂ ਨੂੰ ਇਸ ਚੀਜ਼ ਦਾ ਇਲਮ ਸੀ। ਸਰਦਾਰ ਸਾਹਿਬ, ਕਿੰਨੇ ਕੁ ਵਜੇ ਦਾ ਹਾਦਸਾ ਹੈ? ਤੁਹਾਡਾ ਬਿਲਕੁਲ ਘਰ ਸਾਹਮਣੇ ਆ, ਇੱਥੇ ਵੀ ਪੜਖੱਚੇ ਜਿਹੜੇ ਉੱਡੇ ਨੇ, ਆ ਟਾਈਲਾਂ ਤਾਂ ਹੀ ਟੁੱਟੀਆਂ ਹੋਈਆਂ ਸਾਰੀਆਂ।
ਹਾਂਜੀ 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 ਸਾਰਾ ਇਹ 9:45 ਤਕਰੀਬਨ।
ਇਹ ਕਿੰਨੇ ਕੁ ਵਜੇ ਦਾ ਸਮਾਂ ਸੀਗਾ? ਤੁਹਾਡੇ ਬਚਾ ਰਿਹਾ ਵਾ ਇੱਥੇ ਕਿਸੇ ਪਰ ਤੁਹਾਡਾ?
ਤਾਂ ਹੋ ਗਿਆ, ਦੁਕਾਨ ਨੂੰ ਅੱਗ ਪਈ ਪਰਲੀ ਨੂੰ ਤੇ ਅਸੀਂ ਤਾਂ ਉੱਪਰ ਚੜ ਗਏ ਸੀ, ਬੱਚੇ ਸੀ ਛੋਟੇ ਛੋਟੇ, ਸਾਨੂੰ ਤਾਂ ਪਿੰਡ ਵਾਲਿਆਂ ਲਾਹਿਆ ਆਣ ਕੇ ਮਗਰ
ਹਾਂਜੀ।
ਅਸੀਂ ਮਗਰ ਦੀ ਲਾਏ ਅਸੀਂ ਮਗਰ ਦੀ ਨਾ ਪੌੜੀ ਲਾ ਕੇ ਕੱਢਿਆ ਅੰਦਰੋਂ ਸਾਰੇ ਨਿਆਣੇ ਨਿੱਕੇ ਸਾਹਿਬ।
ਦੀ ਪੌੜੀਆਂ ਨਾਲ ਅਸੀਂ ਤੇ ਬਾਪ ਬਾਹਰ ਹੋ ਕੇ ਲੋਕਾਂ ਨੂੰ ਸੰਭਲਣ ਲੱਗ ਪਏ।
ਹੁਣ ਆਏ, ਉਧਰ ਦੀ ਆਏ ਆ ਜੀ।
ਤੇ ਲੋਕ ਕਿੰਨੇ ਕੁ ਸੀਗੇ ਉੱਥੋਂ ਸੜਕ ਤੇ ਜਾਣ ਆਉਣ ਵਾਲੇ ਸੀਗੇ ਜਾਂ ਇੱਥੇ ਵਸਨੀਕ ਹੀ ਨੇ?
ਜਾਣ ਆਉਣ ਵਾਲਾ ਕੋਈ ਨਾ ਸੀ, ਘਰੋਂ ਘਰੀ ਆਪਣੇ ਅੰਦਰ ਵੜੇ ਹੋ ਸੀ। ਅੱਗੇ ਹੀ ਇਦਾਂ ਦੀ ਭਿਆਨਕ ਸੀਗੀ ਕਿ ਉਹ ਤੇ ਕਾਬੂ ਹੀ ਨਹੀਂ ਹੋ ਸਕਦਾ।
ਵੀਡੀਓ ਦੇ ਵਿੱਚ ਬਹੁਤ ਹੀ ਕਿ ਲਪਟਾਂ 100 ਫੁੱਟ ਤੱਕ ਲਪਟਾਂ
ਅੰਤ ਨਾ ਸੀ, ਅੰਤ ਨਾ ਸੀ। ਜਿਹਦਾ ਪ੍ਰਮਾਤਮਾ ਕੋਈ ਚੱਪਾ ਹੀ ਹੋ ਗਿਆ ਜੀ, ਜਿਹੜਾ ਬਚਾਅ ਹੋ ਗਿਆ ਪਿੰਡ ਦਾ।
ਵਾਹਿਗੁਰੂ ਨੇ ਮਿਹਰ ਕੀਤੀ। ਪਰ ਆਹ ਤਾਂ ਕੈਮਰਾਮੈਨ ਨੂੰ ਕਹਾਂਗਾ ਤਸਵੀਰ ਦਿਖਾਓ ਕਿ ਇਹ ਜਿਹੜਾ ਫੈਬਰਿਕ ਲੱਗਾ ਹੋਇਆ ਕਿਸ ਤਰੀਕੇ ਦੇ ਨਾਲ ਲੂਹ ਗਿਆ।
ਬਹੁਤ ਲੋ ਅੰਦਰ ਆ ਦੇਖੋ, ਆਹ ਗੱਡੀ ਮੋਲਡ ਹੋ ਗਈ, ਉਹ ਦੇਖੋ ਛੱਟਾ, ਉਹ ਸਮਾਨ ਕਿੱਦਾਂ ਪਿਆ ਆ।
ਆ ਤੁਸੀਂ ਹਾਲਾਤ ਦੇਖੋ ਕਿ ਗੱਡੀ ਕਿੱਥੇ ਲੂਹ ਹੋਈ ਹੈ। ਅੱਛਾ, ਬਲਕਿ ਉੱਡ ਕੇ ਬਲਾਸਟ ਇੰਨਾ ਤੇਜ਼ ਹੋਇਆ ਵਾ।
ਇਹ ਸਾਰਾ ਹੀ ਬਾਹਰੋਂ ਆਇਆ ਜੀ।
ਆ ਤਸਵੀਰ ਹੈ, ਤੁਸੀਂ ਆਪਣੇ ਆਪ ਅੰਦਾਜ਼ਾ ਲਗਾਓ ਕਿ ਇਹ ਸੜਕ ਦੇ ਉੱਤੇ ਕਿਸੇ ਦੁਕਾਨ ਦਾ ਸ਼ਟਰ ਹੈ, ਜਿੰਦੀ ਸ਼ਟਰਿੰਗ ਉੱਡ ਕੇ ਜਿਹੜੀ ਹੈ ਕਿ ਉਹ ਮਤਲਬ ਕਿ 12-15 ਹੋਏਗੀ, ਫਿਰ ਉੱਤੋਂ ਜਿਹੜੀ ਹੈ ਕਿ ਥੱਲੇ ਆਈ ਹੈ।
ਆਹ ਦੇਖੋ ਸਾਰੇ ਸ਼ੀਸ਼ੇ ਟੁੱਟੇ ਆ। ਹਾਂਜੀ ਹਾਂਜੀ ਹਾਂਜੀ,
ਗੱਡੀ ਦਾ ਸ਼ੀਸ਼ਾ ਤੱਕ ਜਿਹੜਾ ਨੁਕਸਾਨਿਆ ਗਿਆ, ਗੱਡੀ ਦਾ ਬੰਪਰ ਜਿਹੜਾ ਬੰਪਰ ਹੈ, ਤੁਸੀਂ ਦੇਖ ਸਕਦੇ ਹੋ ਕਿ ਬੁਰੇ ਤਰੀਕੇ ਦੇ ਨਾਲ ਨੁਕਸਾਨਿਆ ਗਿਆ। ਉਧਰ ਘਰ ਦੀਆਂ ਜਿਹੜੀਆਂ ਨੇ ਕਿ ਉਹ ਸ਼ੀਸ਼ੇ ਸਾਰੇ ਟੁੱਟ ਗਏ ਨੇ, ਇਧਰਲੇ ਵੀ ਸ਼ੀਸ਼ੇ ਟੁੱਟੇ ਨੇ। ਕਿ ਇਹ ਬਹੁਤ ਵੱਡਾ ਜਿਹੜਾ ਹੈ ਕਿ ਉਹ ਇੱਕ ਆਸਰਾ ਵਾਹਿਗੁਰੂ ਦਾ ਕਹਿ ਸਕਦੇ ਹਾਂ ਕਿ ਜਿਹੜਾ ਹਾਦਸਾ ਜਿਹੜਾ ਪ੍ਰਮਾਤਮਾ ਨੇ ਬਚਾ ਲਿਆ ਹੱਥ
ਨੇ ਬਚਾ ਗਿਆ ਜੀ।
ਬੈਕ ਸਾਈਡ ਤੋਂ ਸਰ ਪੌੜੀ ਲਾ ਕੇ ਸਾਰੇ ਨਿਆਣੇ ਅੱਗੇ
ਬਲਕਿ ਸੇਕ ਹੀ ਅੱਗੇ ਇੰਨਾ
ਸਾਨੂੰ ਸਾਰੇ ਪਿੰਡ ਦੇ ਵਾਲਿਆਂ ਨੇ ਬਾਅਦ ਤੇ ਆ ਕੇ ਲਾਇਆ ਜੀ।
ਪਤਾ ਲੱਗਦਾ ਸੀ ਜੀ ਇੰਨਾ ਸੇਕ ਸੀਗਾ, ਇੰਨਾ ਧੂੰਆਂ ਬਹੁਤ ਜ਼ਿਆਦਾ।
ਬੱਚੇ ਸੀ ਛੋਟੇ ਛੋਟੇ।
ਇਹ ਮੈਂ ਇੱਕ ਚੀਜ਼ ਸਮਝਣਾ ਚਾਹੁੰਦਾ, ਤੁਸੀਂ ਬਿਲਕੁਲ ਸਾਹਮਣੇ ਰਹਿੰਦੇ ਹੋ, ਉਹ ਸਾਹਮਣੇ ਕੋਈ ਡੰਪ ਹੈ ਕੋਈ ਜਿੱਧਰ ਕੰਟੇਨਰ ਮੁੜਦਾ ਪਿਆ ਹੈ ਕਿ ਕਿਉਂ ਜਾ ਰਿਹਾ ਉਧਰਲੇ ਪਾਸੇ?
ਤੇ ਆਮ
ਇਲਾਕਾ ਨਿਵਾਸੀ ਬੜਾ ਸਵਾਲ ਚੱਕਦੇ ਪਏ ਨੇ, ਜਿਸ ਤਰੀਕੇ ਨਾਲ ਤੁਸੀਂ ਥੋੜੀ ਜੀ ਚੁੱਪੀ ਜੀ ਸਾਧੀ ਹੈ ਕਿ ਉਸੇ ਚੀਜ਼ ਵੱਲ ਇਸ਼ਾਰਾ ਹੈ
ਸਾਰੇ ਬੰਦੇ ਇੱਥੇ ਚੁੱਪ ਕਰ ਜਾਂਦੇ ਆ।
ਕਿ ਦੋ ਨੰਬਰ ਦਾ ਕੰਮ ਕਿਤੇ
ਸਰਕਾਰੀ ਦਰਬਾਰੇ ਸਭ ਪਤਾ ਜੀ।
ਸਭ ਪਤਾ ਚੱਲਦਾ ਕੰਮ, 2 ਨੰਬਰ ਦਾ ਕੰਮ ਚੱਲਦਾ।
ਕਿਉਂਕਿ ਸਵਾਲ ਵੱਡਾ ਨਾ, ਐਡਾ ਵੱਡਾ ਟੈਂਕਰ ਉਹ ਸਾਹਮਣੇ ਕਰਨ ਲੈਣ ਕੀ ਜਾਂਦਾ ਪਿਆ,
ਆਲੇ ਦੁਆਲੇ ਲੋਕਾਂ ਦੇ ਵਿੱਚ ਗੈਸ ਸਪਲਾਈ 2 ਨੰਬਰ ਦੇ, 2 ਨੰਬਰ ਦੇ।
ਇੱਕ ਟੈਂਕ ਆ ਜੀ 8 8 10, ਇਹਦਾ ਇੱਕ ਟੈਂਕਰ 8 8 10 ਦਾ ਟੈਂਕਰ ਜਾਂਦੇ ਆ।
ਪੈਸੇ ਪਿੰਡ ਕੇ ਗੈਸ ਗੈਸ ਡੇਲੀ ਨਿਕਲਦੀ ਆ 10 15
ਡੇਲੀ ਰਾਤ 10 10 ਟੈਂਕਰ 15 15 ਚੋਰੀ ਹੁੰਦੀ ਗੈਸ,
ਕਿ ਚੋਰੀ ਹੁੰਦੀ ਗੈਸ,
ਚੋਰੀ ਹੁੰਦੀ ਆ। ਆਹ ਪੈਸੇ ਆਪਣੇ ਖੇਤਾਂ 'ਚ ਨਿਕਲਦੀ ਆ, ਪਰ ਡੇਲੀ ਆ 10 ਖੰਭਾ ਟੁੱਟਾ 10 ਵਾਰੀ ਖੰਭਾ ਟੁੱਟਾ,
ਚੋਰੀ ਸਿਲੰਡਰ ਵਿਕਦੇ, ਭਰ ਭਰ ਕੇ ਵਿਕਦੇ ਆ।
ਆਹ ਖੰਭਾ ਪੰਜ ਸੱਤ ਵਾਰੀ ਟੁੱਟਾ ਜੀ।
ਆਪ ਲਵਾਈ ਦਾ ਪੈਸੇ ਦੇ ਕੇ।
ਆਹ ਖੰਭਾ ਜਿਹੜਾ ਸਾਹਮਣੇ ਇਹਨਾਂ ਦੇ
ਨੁਕਸਾਨ ਭਰੇਗਾ। ਜਿਹੜੇ ਬੰਦੇ ਮਰ ਗਏ, ਜਿਨ੍ਹਾਂ ਦੀਆਂ ਦੁਕਾਨਾਂ ਲੂਹ ਹੋ ਗਈਆਂ, ਨੁਕਸਾਨ ਹੋ ਗਿਆ, ਉਹ ਮਰ ਗਏ ਪੂਰੀ, ਉਹਨਾਂ ਨੂੰ ਕਿਸੇ ਨੇ ਮੁਆਵਜ਼ਾ ਨਹੀਂ ਦਿੱਤਾ।
ਜਿਹੜੇ ਬੰਦੇ
ਬਲਕਿ ਜਿਨ੍ਹਾਂ ਨੇ ਹਰ ਵਾਰੀ ਅੱਖਾਂ ਬੰਦ ਕੀਤੀਆਂ ਸੀ, ਅੱਜ ਹਾਦਸੇ ਦਾ ਜਿਹੜਾ ਕਿ ਵੱਡਾ ਦਰਦ ਸਾਹਮਣੇ ਆ ਗਿਆ।
ਇਹ ਸਭ ਪੂਰੇ ਉੱਪਰ ਪ੍ਰਸ਼ਾਸਨ ਤੱਕ ਸਭ ਨੂੰ ਪਤਾ, ਕੋਈ ਨਹੀਂ ਗੱਲ ਗੌਲਦਾ।
ਇਹ ਬਹੁਤ ਵੱਡੇ ਤੇ ਗੰਭੀਰ ਇਲਜ਼ਾਮ ਨੇ। ਸਰਦਾਰ ਸਾਹਿਬ, ਨਾਮ ਤੁਹਾਡਾ?
ਮੇਰਾ ਨਾਮ ਪ੍ਰਕਾਸ਼ ਸਿੰਘ।
ਪ੍ਰਤਾਪ ਸਿੰਘ, ਜਿਹੜੇ ਨੇ ਕਿ ਇੱਥੇ ਘਰ ਦੇ ਵਸਨੀਕ ਨੇ। ਆਹ ਗੱਡੀ ਦਾ ਤੁਸੀਂ ਦੇਖੋਗੇ ਕਿ ਸ਼ੀਸ਼ਾ ਇਹਦਾ ਤੜਕ ਗਿਆ ਹੈ। ਉੱਪਰ ਆ ਜਿਸ ਤਰੀਕੇ ਦੇ ਨਾਲ ਫਾਈਬਰ ਜਿਹੜਾ ਪ੍ਰੋਪਰ ਪੂਰੇ ਤਰੀਕੇ ਦੇ ਨਾਲ ਪਿਘਲਾ ਗਿਆ ਆ, ਦਰਵਾਜ਼ੇ ਦੇ ਨਾਲ ਜਿੱਦਾਂ ਲੱਗਿਆ। ਤੁਸੀਂ ਆਹ ਦੇਖੋ ਕਿ ਕਿਸ ਤਰੀਕੇ ਦੇ ਨਾਲ ਸੇਕ ਕਿੰਨਾ ਕੁ ਹੋਏਗਾ ਕਿ ਇਹ ਪਲਾਸਟਿਕ ਜਿਹੜਾ ਹੈ ਕਿ ਉਹ ਮੈਲਟ ਹੋ ਕੇ ਚੰਬੜਿਆ ਤੇ ਉਹ ਲੋਕਾਂ ਦਾ ਕੀ ਹਾਲ ਹੋਇਆ ਹੈਗਾ ਜਿਨ੍ਹਾਂ ਨੂੰ ਸੇਕ ਜਿਹੜਾ ਹੈ ਕਿ ਲੱਗਾ। ਸਾਹਮਣੇ ਕੈਮਰਾ ਪਰਸਨ ਨੂੰ ਕਹਾਂਗਾ ਤਸਵੀਰ ਦਿਖਾਉਣ, ਕੋਠੇ ਤੇ ਚੜ੍ਹ ਕੇ ਲੋਕਾਂ ਦੀ ਤਸਦੀਕ ਕੀਤੀ ਜਾ ਰਹੀ, ਕੋਈ ਉੱਤੇ ਹੈ ਤਾਂ ਨਹੀਂ। ਹਾਂਜੀ, ਕੀ ਕਹਿਣਾ ਚਾਹੁੰਦੇ? ਕੀ ਨਾਮ ਤੁਹਾਡਾ?
15-20 ਬੰਦੇ ਦਾਖਲ ਹੈ ਜੀ।
15-20 ਬੰਦੇ ਦਾਖਲ ਆ ਜੀ। ਜਦੋਂ ਇਹ ਗੱਡੀ ਇੱਕ ਨਹੀਂ ਐ ਨੂੰ ਜਾਂਦੀ, ਗੱਡੀਆਂ ਪੰਜ ਸੱਤ ਜਾਂਦੀਆਂ ਰੋਜ਼ ਦੀਆਂ ਰਾਤ ਵੇਲੇ ਇਸ ਟਾਈਮ।
ਅੱਛਾ, ਰਾਤ ਵੇਲੇ ਇਸੇ ਟਾਈਮ ਤੇ। ਹਾਂ
ਇਹ ਟਾਈਮ ਰੱਖੇ 8 ਵਜੇ, 8-9 ਵਜੇ ਤੋਂ ਬਾਅਦ ਗੱਡੀਆਂ ਐ ਨੂੰ ਜਾਣੀਆਂ ਸ਼ੁਰੂ ਹੋ ਜਾਂਦੀਆਂ ਸਿਲੰਡਰ ਵਾਲੀਆਂ।
ਸਰਦਾਰ ਸਾਹਿਬ, ਤੁਸੀਂ ਦੁਕਾਨ ਕਿਹੜੀ ਕਹਿੰਦੇ ਪਏ, ਤੁਹਾਡਾ ਜ਼ਿਕਰ ਜਿਹੜਾ ਤੁਸੀਂ ਕਰਦੇ ਪਏ ਸੀਗੇ ਕਿ ਤੁਹਾਡਾ ਨਾਮ ਕੀ ਦੱਸਿਆ ਤੁਸੀਂ ਆਪਣਾ?
ਉਹ ਕਰਦੀ ਆ।
ਸਰਦਾਰ ਸਾਹਿਬ, ਤੁਹਾਡਾ ਨਾਮ ਕੀ ਹੈ?
ਹਾਂ, ਮੇਰਾ ਨਾਮ ਹਰੀਸ਼ ਸਿੰਘ ਆ ਜੀ।
ਅੱਛਾ, ਰੇਸ਼ਮ ਸਿੰਘ ਜੀ, ਆਹ ਤੁਹਾਡੀ ਦੁਕਾਨ ਆਹ ਵਾਲੀ?
ਅਸੀਂ ਇਹ ਕਿਰਾਏ ਤੇ ਦਿੱਤੀ ਹੋਆ ਜੀ।
ਪਰ ਆਹ ਦੇਖੋ, ਅੰਦਰੋਂ ਵੀ ਸਾਰੀ ਇਹ ਲੋ ਗਈ ਹੈ ਚੰਗੀ ਤਰ੍ਹਾਂ।
ਆ ਵੀ।
ਇਹ ਦੁਕਾਨਾਂ ਕਿੰਨਾ ਕੁ ਜ਼ਬਰਦਸਤ ਹੋਏਗਾ ਦੁਕਾਨਾਂ ਦੇ ਪਹਿਲਾਂ ਤਾਂ ਸ਼ਟਰ ਜਿਹੜੇ ਨੇ ਬਾਹਰਲੇ।
ਸਾਡੇ ਅੰਦਰ ਦੇਖੋ ਤਾਂ ਕਿੰਨਾ ਮਾਲ ਪਿਆ, ਉਹ ਕਿੱਥੋਂ ਆਇਆ?
ਹਾਂ, ਤੁਹਾਡੇ ਅੰਦਰ ਵੀ ਸ਼ਟਰਿੰਗ ਜਿਹੜੀ ਹੈ ਕਿ ਉਹ ਟੁੱਟੀ ਹੋਈ ਹੈ। ਇਹ ਦੁਕਾਨ ਦੇ ਅੰਦਰ ਵੀ ਜਿਹੜਾ ਹੈ ਕਿ ਉਹ ਅੱਗ ਜਿਹੜੀ ਹੈ ਕਿ ਉਹ ਬੁਝਾਉਣ ਵਾਲੇ ਯੰਤਰ ਨੇ ਜਿਹੜੇ ਫਾਇਰ ਬ੍ਰਿਗੇਡ ਦੀ ਟੀਮਸ ਨੇ ਇਹਨਾਂ ਲਈ। ਤੁਸੀਂ ਕਾਹਦਾ ਕੰਮ, ਸਟੇਸ਼ਨਰੀ ਦਾ ਕੰਮ ਕਰਦੇ ਹੋ?
ਹਾਂਜੀ, ਸਟੇਸ਼ਨਰੀ ਦਾ।
ਸਟੇਸ਼ਨਰੀ ਦਾ ਕੰਮ।
ਤੁਸੀਂ ਉਸ ਦਿਨ ਦੁਕਾਨ ਬੰਦ ਕਰ ਗਏ ਸੀਗੇ? ਕਿੰਨੇ ਕੁ ਵਜੇ ਵਧਾਉਂਦੇ ਹੋ ਦੁਕਾਨ?
ਹਾਂਜੀ, ਅਸੀਂ ਬੰਦ ਕਰ ਗਏ। ਅਸੀਂ 8:30 ਬੰਦ ਕਰ ਦਿੱਤੀ ਹੈ।
ਹਾਂ, ਕੀ ਤੁਹਾਡਾ ਨਾਮ ਕੀ ਹੈ?
ਜਸਵੰਤ ਕੌਰ।
ਕਿੰਨੇ ਕੁ ਵਜੇ ਬੰਦ ਕਰਦੇ ਹੋ ਦੁਕਾਨ?
8:30।
ਤੇ ਹਾਦਸਾ ਕਿੰਨੇ ਕੁ ਵਜੇ ਦੇ ਆਸ-ਪਾਸ?
ਸਵਾ ਕੁ 9:45 ਵਜੇ।
9:45 ਤੋਂ ਬਾਅਦ ਹੋਇਆ।
ਹਾਂਜੀ।
ਸਮਾਨ ਤਾਂ ਸਾਰਾ ਲੋ ਗਿਆ ਵਾ।
8 2 ਹੋ ਗਿਆ, ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
3.5, 4 ਲੱਖ ਦਾ। ਹਾਂਜੀ।
3.5-4 ਲੱਖ ਦਾ ਨੁਕਸਾਨ ਹੋ ਗਿਆ। ਸਰਦਾਰ ਸਾਹਿਬ, ਆਹ ਦੁਕਾਨ ਬੰਦ ਰਹਿੰਦੀ ਸੀਗੀ ਕਿ ਇਹ ਵੀ ਖੁੱਲਦੀ ਹੈ?
ਹਾਂਜੀ, ਇਹ ਵੀ ਬੇਸ ਵੀ ਖੜਾ ਹੋਇਆ।
ਐਲੂਮੀਨੀਅਮ ਦੁਕਾਨ ਹੈ, ਉਹ ਮੈਨੂੰ ਮੁੰਡਾ ਹੁਣੇ ਮਿਲਿਆ ਸੀਗਾ।
ਫੋਟੋ ਜਿਹੜੀ ਦੁਕਾਨ ਸੜ ਗਈ, ਇਨਵਰਟਰ ਸਾਰਾ ਸੜ ਗਿਆ, ਸਾਰਾ ਸਮਾਨ ਸੜ ਗਿਆ।
ਹਾਲਾਂਕਿ ਇੱਕ ਰਿਪੋਰਟ ਜ਼ਰੂਰ ਕਹਿ ਰਹੇ ਡੈਥ ਹੋਈ ਹੈ, ਪਰ ਜਾਨੀ ਨੁਕਸਾਨ ਤੋਂ ਬਚਾ ਹੀ ਰਵੇ, ਪਰ ਮਾਲੀ ਨੁਕਸਾਨ ਜਿਸ ਤਰੀਕੇ ਦੇ ਨਾਲ ਲੋਕਾਂ ਦਾ ਹੋਇਆ, ਮੈਡਮ ਦੱਸਦੇ ਪਏ ਨੇ ਕਿ 3.5-4 ਲੱਖ ਦਾ ਜਿਹੜਾ ਹੈ ਕਿ ਉਹ ਇਹਨਾਂ ਦਾ ਸਮਾਨ ਇੱਥੇ ਸੜ ਕੇ ਸੁਆਹ ਹੋ ਗਿਆ।
ਨਹੀਂ ਭਾਈ, 10-15 ਬੰਦੇ ਜ਼ਖਮੀ ਹੋਏ ਆ।
ਹਾਂ, ਉਹਦੇ ਕਠਾਰ ਹਸਪਤਾਲ ਲੈ ਕੇ ਗਏ ਜਿਨ੍ਹਾਂ ਨੂੰ।
ਜਿਹੜਾ ਹਾਂਜੀ, ਸਾਰੇ 10-15 ਜ਼ਖਮੀ ਹੋਏ ਆ। ਵੈਸੇ ਟੈਂਕਰ ਮੋੜਨ ਦਾ ਇੱਧਰ ਨੂੰ ਕੋਈ ਮਤਲਬ ਨਹੀਂਗਾ।
ਉਹ ਬਹੁਤ ਵੱਡਾ ਸਵਾਲ ਹੈ, ਇਨਵੈਸਟੀਗੇਸ਼ਨ ਦਾ ਬਹੁਤ ਵੱਡਾ ਪਲਾਨ ਹੈ।
ਗੈਸ plant ਇੱਧਰਲੇ ਪਾਸੇ ਆ,
ਹਾਂ, ਬਿਲਕੁਲ ਠੀਕ ਹੈ।
ਗੈਸ ਪਲਾਂਟ ਸਿੱਧਾ ਆ।
ਲੋਕ ਲਗਾਤਾਰ ਸਵਾਲ ਚੁੱਕਦੇ ਪਏ ਨੇ, ਕੋਸ਼ਿਸ਼ ਕਰਦੇ ਆ ਤੁਹਾਨੂੰ ਅਗਲੀਆਂ ਵੀ ਤਸਵੀਰਾਂ ਦਿਖਾਈਏ, ਪਰ ਇੱਕ ਤਸਵੀਰ ਇੱਥੇ ਮੈਂ ਤੁਹਾਨੂੰ ਜ਼ਰੂਰ ਦੱਸਾਂਗਾ ਕਿ ਜਿੰਨੀਆਂ ਆਲੇ ਦੁਆਲੇ ਦੀਆਂ ਦੁਕਾਨਾਂ ਹੈ, ਇੰਨਾ ਜ਼ਬਰਦਸਤ ਧਮਾਕਾ ਸੀ, ਸ਼ਟਰ ਜਿਹੜੇ ਨੇ ਕਿ ਆਲਮੋਸਟ ਸਾਰਿਆਂ ਦੇ ਲੋਹ ਹੋ ਗਏ ਨੇ, ਸਾਰੇ ਪੱਟੇ ਗਏ ਨੇ।
ਆਹ ਬੈਟਰੀਆਂ ਦੀ ਗੱਡੀ ਸੀ।
ਸ਼ਟਰ ਜਿਹੜੇ ਨੇ ਕਿ ਉਹ ਤੁਸੀਂ ਦੇਖੋ ਕਿ ਇਹ ਕਾਹਦੀ ਦੁਕਾਨ ਹੈ?
ਇਹ ਦੁਕਾਨ ਬੈਟਰੀਆਂ ਦੀ, ਇਨਵਰਟਰਾਂ ਦੀ, ਇਹ ਵੀ ਸੜ ਕੇ ਸਵਾਹ ਹੋ ਗਈ। ਆਪਣੇ ਹਾਰਡਵੇਅਰ ਦੀ ਦੁਕਾਨ, ਇਹ ਵੀ ਸੜ ਕੇ ਸਵਾਹ ਹੋ ਗਈ।
ਇਹ ਮਗਰਲੇ ਪਾਸੋਂ ਲੈਂਟਰ ਹੀ ਡਿੱਗ ਪਿਆ ਥੱਲੇ।
ਸਾਰਾ ਸਾਰਾ
ਅੱਛਾ, ਕੰਧ ਹੀ ਉੱਡ ਗਈ ਹੈ। ਆਹ ਦੇਖੋ, ਇਹ ਹਾਦਸਾ ਇਹ ਗਰਾਊਂਡ ਲੈਵਲ ਤੇ ਹੈ, ਫਾਇਰ ਬ੍ਰਿਗੇਡ ਦੇ ਜਵਾਨ।
ਆਹ ਦੇਖੋ, ਆਹ ਜਿਹੜੀ ਦੁਕਾਨ ਸੀਗੀ, ਇਹ ਆਪਣੇ ਫੀਡ ਦੀ ਸੀ, ਇਹ ਵੀ ਸਾਰੀ ਉੜ ਗਈ ਆ।
ਹਾਂ, ਵਾਹਿਗੁਰੂ, ਬਹੁਤ ਨੁਕਸਾਨ ਜਿਹੜਾ ਹੈ ਕਿ ਉਹ ਇਸ ਏਰੀਏ ਦੇ ਵਿੱਚ ਮਤਲਬ ਕਿ ਇਹਨੇ 500 ਮੀਟਰ ਤੋਂ ਆਲੇ ਦੁਆਲੇ ਸਾਰਾ ਹੀ ਕੁਝ, ਬਲਕਿ ਇਹਨਾਂ ਧਮਾਕਾ ਜ਼ਬਰਦਸਤ, ਇੱਥੋਂ ਯਕੀਨ ਕਰੋ ਆ
ਆਹ ਦੇਖੋ, ਇਹਦਾ ਮੁੰਡੇ ਦਾ ਨਵੀਂ ਦੁਕਾਨ ਪਾਈ ਸੀ, ਨਵੀਂ ਦੁਕਾਨ ਸਾਰੀ ਸੜ ਕੇ,
ਪੱਖਾ ਲਟਕਦਾ ਪਿਆ, ਛੱਤ ਡਿੱਗ ਪਈ ਹੈ ਇਸ ਦੁਕਾਨ ਦੀ।
ਸਾਰਾ ਸੜ ਕੇ ਨਵਾਂ ਸਮਾਨ ਸੁਆਹ ਹੋ ਗਿਆ।
ਪਿੱਛੋਂ ਤੁਸੀਂ ਦੇਖ ਸਕਦੇ ਹੋ ਦੁਕਾਨ ਦਾ ਹਾਲ ਕੀ ਹੋਇਆ, ਆਪਣੇ ਆਪ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਨਵੀਂ ਹੋਈ ਪਾਈ ਸੀਗੀ ਦੁਕਾਨ ਹੋਣੇ ਗਾਣੇ, ਹੁਣੇ ਫਰੈਸ਼ ਹੀ ਸਾਰਾ ਸਮਾਨ ਇੱਦਾਂ ਹੀ ਪਿਆ ਸੀ, ਨਵਾਂ ਹੀ ਪਿਆ ਸੀ।
ਨਵੀਂ ਫਰੈਸ਼ ਪਾਈ ਸੀ। ਆਹ ਬੈਟਰੀਆਂ ਦੁਕਾਨ, ਇਹ ਵੀ ਨਵੀਂ ਸੀਗੇ, ਸਾਰਾ ਸਮਾਨ ਇਹਦਾ ਸੜ ਕੇ ਸੁਆਹ ਹੋ ਗਿਆ।
ਉਧਰ ਭਾਈ ਮਾੜੇ ਅਫਸਰਾਂ ਵੱਲ
ਕਰਦੇ ਪਏ, ਉਹਨਾਂ ਨੂੰ ਪੁੱਛਦੇ ਪਏ, ਉਹਨਾਂ ਨੂੰ ਵੀ ਸਵਾਲ ਪੁੱਛਦੇ ਪਏ ਆ। ਇਸ ਵਕਤ ਇਨਵੈਸਟੀਗੇਸ਼ਨ ਇੱਥੇ ਮੌਕੇ ਤੇ ਰਾਹਤ ਕਾਰਜ ਜ਼ਰੂਰੀ ਨੇ, ਪਰ ਆ ਜਿਹੜੇ ਇਸ ਵਕਤ ਤੁਸੀਂ ਇਹ ਦੇਖੋ, ਇੱਧਰ ਫੀਡ ਦੀ ਦੁਕਾਨ ਅੰਦਰ ਜਿਹੜੇ ਬੋਰੇ ਸੀਗੇ ਉਹ ਫਟੇ ਨੇ।
ਆਹ ਦੇਖੋ।
ਬਾਹਰੋਂ ਜਿੰਨਾ ਵੀ ਇਹ ਸ਼ਟਰਿੰਗ ਸੀਗੀ, ਉਹ ਸ਼ਟਰਿੰਗ ਸਾਰੀ ਦੀ ਸਾਰੀ ਜਿਹੜੀ ਉਖੜੀ ਹੈ। ਅੱਗੇ ਵੀ ਜਿਹੜੇ ਨੇ ਕਿ ਲੋਕ ਦੱਸਦੇ ਪਏ ਨੇ ਕਿ ਆਲੇ ਦੁਆਲੇ ਜਿਹੜਾ ਹੈ ਕਿ ਉਹ ਨੁਕਸਾਨ ਬਹੁਤ ਹੋਇਆ ਵਾ, ਪਰ ਹਾਲਾਂਕਿ ਜਿਹੜੀ ਇੱਕ ਅਫੀਸ਼ੀਅਲ ਰਿਪੋਰਟ ਜਿਹੜੀ ਹੈ ਕਿ ਉਹ ਦੱਸੀ ਜਾ ਰਹੀ ਹੈ ਡਿਪਾਰਟਮੈਂਟ ਵੱਲੋਂ, ਡਿਪਟੀ ਕਮਿਸ਼ਨਰ ਵੱਲੋਂ, ਕਿ ਇੱਕ ਡੈਥ ਜਿਹੜੀ ਹੈ ਕਿ ਉਹ ਹੋਈ ਹੈ। ਦੂਸਰੇ ਪਾਸੇ ਵੀ ਜਿਹੜੀ ਤੁਹਾਨੂੰ ਜ਼ਰੂਰ ਜਿਹੜੀ ਹੈ ਕਿ ਉਹ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਕਿ ਦੂਸਰੇ ਪਾਸੇ ਦੇ ਜਿਹੜੇ ਨੇ ਕਿ ਉਹ ਹਾਲਾਤ ਕਿਸ ਤਰੀਕੇ ਦੇ ਸਾਰੇ ਜਿਹੜੇ ਇਹ ਲੋਕ ਨੇ, ਇਹ ਦੁਕਾਨ ਸਾਰੀ ਲੋਕ ਕਾਹਦੀ ਦੁਕਾਨ ਸੀਗੀ?
ਬਚਾਈ ਆ ਉਹਨਾਂ, ਪਰ ਔਖਾ ਹੀ ਆ।
ਲੋਕ ਵਿਚਾਰੇ ਜਿਹੜੇ ਨੇ ਕਿ ਇੱਥੇ ਪਰੇਸ਼ਾਨ ਹੋ ਰਹੇ ਨੇ, ਰੋ ਰਹੇ ਨੇ। ਹਾਲਾਤ ਦੇਖ ਸਕਦੇ ਹੋ ਕਿ ਲੋਕਾਂ ਦੇ ਇਹ ਬੁਟੀਕ ਲੱਗ ਰਿਹਾ ਕਿ ਜਿਹੜਾ ਪੂਰੇ ਤਰੀਕੇ ਦੇ ਨਾਲ ਜਿਹੜਾ ਕਿ ਸੜ ਕੇ ਜਿਹੜਾ ਸੁਆਹ ਹੋ ਗਿਆ ਵਾ। ਮਿਹਨਤ ਦੀ ਕਮਾਈ, ਲੋਕਾਂ ਦਾ ਆਰਥਿਕ ਨੁਕਸਾਨ ਜਿਹੜਾ ਹੈ ਕਿ ਉਹ ਖਾਸਾ ਨੁਕਸਾਨ ਹੋਇਆ ਵਾ। ਦੁਕਾਨਾਂ ਬੰਦ ਸੀਗੀਆਂ ਉਸ ਵੇਲੇ ਸਾਰੀਆਂ?
ਖੁੱਲੀ ਹੁੰਦੀ ਹੈ ਜਾਨੀ ਨੁਕਸਾਨ ਹੋਣਾ।
ਇਸ ਵਕਤ ਹਾਲਾਤ ਤੁਸੀਂ ਦੇਖੋ, ਜਿਨ੍ਹਾਂ ਦਾ ਨੁਕਸਾਨ ਹੋਇਆ, ਲੋਕ ਵਿਚਾਰੇ ਉਹ ਇਸ ਵਕਤ ਕਿੰਨੇ ਜਿਹੜੇ ਪਰੇਸ਼ਾਨ ਨੇ, ਕਿਉਂਕਿ ਧੂੰਆਂ ਅੰਦਰ ਬਹੁਤ ਇਕੱਠਾ ਹੋਇਆ ਹੋਇਆ ਵਾ। ਵਿਚਾਰੇ ਨੁਕਸਾਨ ਹੋਇਆ ਵਾ ਕਿ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਮਿਹਨਤ ਕਰਕੇ ਜਿਹੜਾ ਹੈ ਕਿ ਇਸ ਦੁਕਾਨਦਾਰੀ, ਜਿਹੜਾ ਕਿ ਕੰਮ ਧੰਦਾ ਆਪਣਾ ਲੋਕਾਂ ਵੱਲੋਂ ਕੀਤਾ ਜਾਂਦਾ, ਪਰ ਇਦਾਂ ਦੇ ਹਾਦਸੇ ਜਦੋਂ ਇੱਕ ਵੱਡਾ ਰੂਪ ਜਿਹੜਾ ਧਾਰਨ ਕਰ ਲੈਂਦੇ ਨੇ, ਉਸ ਤੋਂ ਬਾਅਦ ਆਰਥਿਕ ਜਿਹੜਾ ਨੁਕਸਾਨ ਇਸ ਵਕਤ ਇੱਥੇ ਹੋਇਆ ਹੈ। ਨੁਕਸਾਨਾਂ ਜਿਹੜੀਆਂ ਨੇ ਕਿ ਦੁਕਾਨ ਦੇ ਵਿੱਚ ਖਾਸਾ ਜਿਹੜਾ ਕਿ ਨੁਕਸਾਨ ਹੋਇਆ ਵੈ। ਇਸ ਵਕਤ ਦੇ ਇੱਥੇ ਜਿਹੜੇ ਮਾਲਕ ਨੇ ਉਹ ਇੱਥੇ ਬੈਠੇ ਹੋਏ ਨੇ, ਵਿਰਲਾਪ ਕਰਦੇ ਪਏ ਨੇ। ਬੋਤਲਾਂ ਸਾਹਮਣੇ ਪਈਆਂ ਨੇ ਕਿ ਕਿਉਂਕਿ ਜੇ ਸ਼ਟਰ ਜਿਹੜੇ ਨੇ ਕਿ ਇੰਨੇ ਬੁਰੇ ਤਰੀਕੇ ਨਾਲ ਝੁਲਸ ਸਕਦੇ ਨੇ, ਫਿਰ ਤਾਂ ਲਾਜ਼ਮੀ ਤੌਰ ਤੇ ਜਿਹੜੇ ਨੇ ਕਿ ਇੱਕ ਜਿਹੜਾ ਸਮਾਨ ਇੰਨਾ ਖਰਾਬ ਹੋਇਆ ਵੈ ਕਿ ਉਹ ਆਪਣੇ ਆਪ ਦੇ ਵਿੱਚ ਜਿਹੜਾ ਕਿੰਨਾ ਕੁ ਨੁਕਸਾਨ ਤੁਹਾਡਾ ਹੋ ਗਿਆ, ਕਿੰਨੇ ਕੁ ਦਾ ਅੰਦਾਜ਼ਾ?
ਭਾਜੀ, ਮੈਂ ਤਾਂ ਇੱਕ ਬਾਹਰਲੇ ਕੱਪੜੇ ਪਹਿਲਾਂ ਤਾਂ ਮੈਨੂੰ ਲੱਗਦਾ ਉਹ ਮੇਰਾ 1.5 2 ਲੱਖ ਦੇ ਉੱਦਾਂ ਕੱਪੜੇ ਕਿਸੇ ਦੇ ਮੈਂ ਬਾਹਰ ਕੋਰੀਅਰ ਕਰਨੇ, ਮੇਰਾ ਸਾਰਾ ਕੁਝ ਸੜ ਗਿਆ। ਬਾਕੀ ਤੁਹਾਡੇ ਸਾਹਮਣੇ ਜੋ ਏਸੀ ਮੈਂ ਨਹੀਂ ਬਚਿਆ, ਮੈਂ ਸਮਾਨ ਵੀ ਪਾਇਆ ਹੋਇਆ ਸੀਗਾ। ਮੈਂ ਤਾਂ 4-5 ਲੱਖ ਦੇ ਲਾਗੇ ਤੇ ਮੇਰਾ ਕੁਛ ਨਹੀਂ ਕੀਤਾ। ਮੈਡਮ, ਕਿੰਨੇ ਵਜੇ ਦੀ ਗੱਲ ਹੈ? 9:15 ਵਜੇ। ਮੈਂ 9 ਕੁ ਵਜੇ ਗਈ ਆ, ਮੈਂ ਹਲੇ 15 ਮਿੰਟ ਹੀ ਹੋਏ ਸੀ ਜਾ ਕੇ ਰੋਟੀ। ਕੁਲਵੰਤ ਕੌਰ ਆ।
ਦੁਕਾਨ ਉਦੋਂ ਵਧਾ ਕੇ ਤੁਸੀਂ ਗਏ ਤੇ ਉਸ ਤੋਂ ਬਾਅਦ
ਹਾਂਜੀ, ਹਲੇ ਗਏ ਸੀ, ਸਾਡਾ ਘਰ ਉਧਰ ਦੂਰ ਆ, ਹਲੇ ਮੈਂ ਉਧਰ ਗਈ।
ਹੌਸਲਾ ਰੱਖੋ, ਐਡਮਿਨਿਸਟ੍ਰੇਸ਼ਨ ਕਹਿ ਰਿਹਾ ਨੁਕਸਾਨ ਦੀ ਭਰਪਾਈ ਜ਼ਰੂਰ ਕੀਤੀ ਜਾਏਗੀ, ਡੀਸੀ ਸਾਹਿਬ ਆਏ ਨੇ, ਪਰ ਤੁਸੀਂ ਬਾਹਰ ਆ ਜਾਓ, ਇੱਥੇ ਧੂੰਆਂ ਬਹੁਤ ਹੈ, ਤੁਹਾਡੀ ਹਾਲਤ ਨਾ ਖਰਾਬ ਹੋਵੇ।
ਹਾਂ ਮੈਂ।
ਬਾਹਰ ਆ ਕੇ ਖੜ ਜਾਓ। ਨੁਕਸਾਨ, ਹਾਂ, ਥੋੜਾ ਜਿੰਨਾ ਨੁਕਸਾਨ ਤੁਸੀਂ ਆਪ ਕਰ ਲਓ, ਪਰ ਤੁਸੀਂ ਮੈਡਮ ਬਾਹਰ ਆ ਜਾਓ। ਇਸ ਵੇਲੇ ਹਾਲਾਤ ਇੱਥੇ ਇੱਦਾਂ ਦੇ ਹੀ ਨੇ ਕਿਉਂਕਿ ਸੇਕ ਬਹੁਤ ਹੈ, ਕੰਧਾਂ ਦਾ ਪਤਾ ਨਹੀਂ ਕਿਸ ਤਰੀਕੇ। ਤੁਸੀਂ ਸਮਾਨ ਭਾਜੀ ਆਪ ਕਿਸੇ ਹੋਰ ਦੇ ਨਾਲ ਕੱਢ ਲਓ। ਇਹ ਇਸ ਵਕਤ ਜਿਹੜੇ ਲੋਕ ਨੇ, ਇਸ ਵਕਤ ਤੁਸੀਂ ਇਹ ਤਸਵੀਰਾਂ ਲਗਾ ਕੇ ਅੰਦਾਜ਼ਾ ਜ਼ਰੂਰ ਲਗਾ ਸਕਦੇ ਹੋ ਕਿ ਮਾਲੀ ਨੁਕਸਾਨ ਕਿੰਨਾ ਜ਼ਬਰਦਸਤ ਲੋਕਾਂ ਦਾ ਹੋਇਆ ਵੈ। ਫਿਰ ਦੇਖੋ ਇਧਰਲੀ ਜਿਹੜੀਆਂ ਦੁਕਾਨਾਂ।